ਅੱਜ ਤੁਹਾਨੂੰ ਮਾਮੇ ਭਾਣਜੇ ਦੀ ਇੱਕ ਐਸੀ ਜੋੜੀ ਦੇ ਨਾਲ ਮਿਲਾਉਣਾ ਜਿਨ੍ਹਾਂ ਨੂੰ ਘੋੜਿਆਂ ਦਾ ਬਹੁਤ ਜ਼ਿਆਦਾ ਸ਼ੌਂਕ ਤੇ ਜਨੂੰਨ। ਦੋਨਾਂ ਜਣਿਆਂ ਦੇ ਦੋ ਨੁਕਰੇ ਘੋੜੇ ਦਿਖਾਵਾਂਗੇ। ਮਾਮੇ ਨੂੰ ਤਾਂ ਪੁਰਾਣਾ ਤਜਰਬਾ ਹੋਣ ਕਰਕੇ ਪੰਜ ਛੇ ਘੋੜੇ ਉਹਨੇ ਪਹਿਲਾਂ ਵੀ ਤਿਆਰ ਕੀਤੇ ਆ, ਤੇ ਮਾਮੇ ਦੇ ਸ਼ੌਂਕ ਨੂੰ ਦੇਖ ਕੇ ਭਾਣਜੇ ਨੂੰ ਇਹੋ ਜਿਹੀ ਚਿਟਕ ਲੱਗੀ ਵੀ ਉਹਨੇ ਮਾਮੇ ਨੂੰ ਫਰਮਾਇਸ਼ ਕੀਤੀ ਵੀ ਮੈਨੂੰ ਵੀ ਕੋਈ ਵਛੇਰਾ ਪਾਲਣ ਵਾਸਤੇ, ਸਾਹਣ ਬਣਾਉਣ ਵਾਸਤੇ ਦੇ। ਤੇ ਮਾਮੇ ਨੇ ਫਿਰ ਭਾਣਜੇ ਦੀ ਫਰਮਾਇਸ਼ ਪੂਰੀ ਕਰਕੇ ਬਾਈ ਏਕਮ ਨੂੰ ਪਿੰਡ ਥਾਂਦੇ ਵਾਲੇ ਨੂੰ, ਜਿਹੜਾ ਕਿ ਭਾਣਜਾ ਬਾਈ ਤੇਜ ਦਾ ਪਿੰਡ ਵਾਂਦਰਾਂ ਵਾਲੇ ਦਾ, ਆਹ ਵਛੇਰਾ ਦਿੱਤਾ ਜਿਹਦਾ ਨਾਂ ਰੱਖਿਆ ਗਿਆ ਛੱਲਾ। ਉਦੋਂ ਸੱਤ ਮਹੀਨਿਆਂ ਦਾ ਸੀਗਾ ਇਹ ਵਛੇਰਾ ਜਦੋਂ ਮਾਮੇ ਨੇ ਭਾਣਜੇ ਨੂੰ ਦਿੱਤਾ। ਤੇ ਬਾਈ ਏਕਮ ਨੇ ਇਹਦੇ ਤੇ ਇੰਨੀ ਕੁ ਜ਼ਿਆਦਾ ਮਿਹਨਤ ਕੀਤੀ ਵੀ ਅੱਜ ਅਠਾਹਠ ਇੰਚ ਹਾਈਟ ਦਾ ਘੋੜਾ ਬਣ ਕੇ ਤਿਆਰ ਹੋ ਗਿਆ ਇਹ। ਕੋਈ ਬੰਦਾ ਦੇਖ ਕੇ ਕਹਿ ਨਹੀਂ ਸਕਦਾ ਵੀ ਕਿਸੇ ਬੰਦੇ ਨੇ ਇਹ ਪਹਿਲਾ ਵਛੇਰਾ ਤਿਆਰ ਕੀਤਾ ਗਾ, ਕਿਸੇ ਨੂੰ ਯਕੀਨ ਨਹੀਂ ਆਉਣਾ। ਦੇਖਣ ਨੂੰ ਐਂ ਲੱਗੂ ਵੀ ਯਾਰ ਇਹ ਕਿਸੇ ਐਸੇ ਤਜਰਬੇਕਾਰ ਬੰਦੇ ਦਾ ਤਿਆਰ ਕੀਤਾ ਹੋਇਆ ਜੀ ਵੀ ਜਿਹਨੇ ਕਾਫੀ ਘੋੜੇ ਪਹਿਲਾਂ ਤਿਆਰ ਕਰਤੇ ਹੋਣ। ਸੋ ਇਸ ਗੱਲ ਨਾਲ ਮਾਮੇ ਦਾ, ਜਾਣੀ ਕਿ ਬਾਈ ਤੇਜ ਦਾ ਪਿੰਡ ਵਾਂਦਰਾਂ ਵਾਲੇ ਦਾ ਵੀ ਹੌਸਲਾ ਵਧਿਆ ਤੇ ਦੋਨਾਂ ਜਾਣਿਆਂ ਦੀ ਮਿਹਨਤ ਅੱਜ ਵੀ ਜਾਰੀ ਆ। ਇਹ ਜਿਹੜਾ ਛੱਲਾ ਦੋਸਤੋ, ਇਹ ਦਲਸ਼ੇਰ ਕਾਕੀ ਵਾਲੀ ਬਲੱਡ ਲਾਈਨ ਦੇ ਵਿੱਚੋਂ ਆ, ਡੋਡਾਂ ਵਾਲੇ ਮਹਾਰਾਣੇ ਦਾ ਪੋਤਾ, ਤੇ ਜਿਹੜਾ ਕਾਲੇ ਵਰਗਿਆਂ ਦੇ ਕੋਲੇ ਪਿੰਡ ਠੱਠੀ ਬੜਾ ਫੇਮਸ ਘੋੜਾ ਨਾ ਸੂਰਜ, ਉਹਦਾ ਬੱਚਾ। ਤੇ ਦੂਜਾ ਘੋੜਾ ਜਿਹੜਾ ਆਹ ਮਾਮੇ ਕੋਲੇ ਆ, ਇਹਦਾ ਨਾਮ ਆ ਦੋਸਤੋ ਸੈਮ। ਇਹ ਅਬੋਹਰ ਵਾਲੀ ਬਲੱਡ ਲਾਈਨ ਦਾ ਘੋੜਾ ਗਾ ਦੋਸਤੋ। ਅਬੋਹਰ ਵਾਲੀ ਲਾਈਨ ਦੇ ਵਿੱਚੋਂ ਇਹ ਸੋਨਾਲੀਕਾ ਘੋੜੇ ਦਾ ਪੋਤਾ, ਤੇ ਜਿਹੜਾ ਗੋਬਿੰਦਗੜ੍ਹ ਸੁਲਤਾਨ ਘੋੜਾ ਗਾ ਬਾਈ ਅਦਬ ਸੇਖੋ ਦੇ ਕੋਲੇ, ਉਹਦਾ ਬੱਚਾ ਇਹ। ਇਹ ਵੀ ਹਾਲੇ ਚਾਰ ਦੰਦ ਹੀ ਹੋਇਆ ਤੇ ਕੱਦ ਛਿਆਹਠ ਇੰਚ ਕਰ ਗਿਆ। ਦੋਨਾਂ ਦੇ ਰਿਜ਼ਲਟ ਵੀ ਕਾਫੀ ਆ ਚੁੱਕੇ ਆ। ਤੇ ਇਹਦੀ ਜਿਹੜੀ ਸਟੱਡ ਸਰਵਿਸ ਆ ਤੁਹਾਨੂੰ ਪਿੰਡ ਵਾਂਦਰ ਮੋਗੇ ਜ਼ਿਲ੍ਹੇ ਦੇ ਵਿੱਚ ਪੈਂਦਾ, ਜਿਹੜਾ ਲਾਸਟ ਪਿੰਡ ਆ ਮੋਗੇ ਦਾ, ਉਦੋਂ ਅੱਗੇ ਫਰੀਦਕੋਟ ਦੇ ਪਿੰਡ ਸ਼ੁਰੂ ਹੋ ਜਾਂਦੇ ਆ, ਉੱਥੇ ਮਿਲੂਗੀ। ਦੋਨਾਂ ਘੋੜਿਆਂ ਦੀ ਸਟੱਡ ਸਰਵਿਸ ਦੀ ਜਿਹੜੀ ਫੀਸ ਆ ਇੱਕੀ ਇੱਕੀ ਹਜ਼ਾਰ ਰੁਪਈਆ ਰੱਖੀ ਗਈ ਆ। ਤੇ ਜਿਹੜਾ ਬਾਈ ਏਕਮ ਦਾ ਪਿੰਡ ਥਾਂਦੇ ਵਾਲਾ, ਜਿੱਥੇ ਛੱਲੇ ਦੀ ਸਟੱਡ ਸਰਵਿਸ ਮਿਲਣੀ ਆ, ਉਹ ਮੁਕਤਸਰ ਦੇ ਬਿਲਕੁਲ ਨਾਲ ਲੱਗਵਾਂ ਪਿੰਡ ਆ, ਉੱਥੇ ਤੁਸੀਂ ਉਹਦੀ ਸਰਵਿਸ ਲੈ ਸਕਦੇ ਹੋ। ਇਹਨਾਂ ਦੋਵਾਂ ਘੋੜਿਆਂ ਦੀਆਂ ਮਾਵਾਂ ਕਿਹੋ ਜਿਹੀਆਂ ਨੇ, ਕਿਹੜੇ ਹਿਸਾਬ ਨਾਲ ਘੋੜਿਆਂ ਦੀ ਸਰਵਿਸ ਦਿੰਦੇ ਆ, ਬਾਕੀ ਦੀਆਂ ਗੱਲਾਂ ਬਾਤਾਂ ਨੇ ਜਿਹੜੀਆਂ ਉਹ ਇੰਟਰਵਿਊ ਦੇ ਵਿੱਚ ਆਪਾਂ ਕਰਦੇ ਹਾਂ। ਆ ਜਾਓ ਫਿਰ।
ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਆ ਸਾਰੇ ਭਰਾਵਾਂ ਦਾ ਜਿੰਨੇ ਵੀ penduzimidaar ਫੇਸਬੁੱਕ ਪੇਜ ਜਾਂ YouTube channel ਦੇ ਜ਼ਰੀਏ ਇਸ ਵੀਡੀਓ ਨੂੰ ਦੇਖ ਰਹੇ ਹੋ। ਸੋ ਦੋਸਤੋ, ਪਹਿਲਾਂ ਤਾਂ ਮੈਂ ਜਿਵੇਂ ਸ਼ਾਰਟ ਜੇ ਤੁਹਾਨੂੰ ਦਿਖਾਤੇ ਵੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਪਹਿਲਾਂ ਤਾਂ ਮਾਮੇ ਭਾਣਜੇ ਦੀ ਜੋੜੀ ਦੇ ਨਾਲ ਮਿਲਵਾਉਣਾ।
ਬਾਈ ਤੇਜ ਆਪਣੇ ਨਾਲ ਬੈਠੇ ਇੱਧਰਲੇ ਪਾਸੇ ਤੇ ਇੱਧਰ ਇਹਨਾਂ ਦਾ ਭਾਣਜਾ ਬੈਠਾ। ਸੋ ਬੜੀ ਖੁਸ਼ੀ ਹੋਈ ਭਰਾਵਾਂ ਨੂੰ ਮਿਲ ਕੇ। ਬਾਈ ਤੇਜ ਨੂੰ ਤਾਂ ਪਹਿਲਾਂ ਵੀ ਮਿਲਦੇ ਰਹਿੰਦੇ ਆ, ਤੇ ਵੱਡੀ ਗੱਲਬਾਤ ਆ ਜਿਹੜੀ ਵੀ ਮਾਮੇ ਤੋਂ ਹੀ ਗਾਹਾਂ ਸ਼ੌਂਕ ਅੱਗੇ ਵੱਧ ਕੇ ਭਾਣਜੇ ਦੇ ਕੋਲੇ ਚਲਾ ਗਿਆ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਮਾਮੇ ਭਾਣਜੇ ਦੇ ਦੋ ਨੁਕਰੇ ਵਿਸ਼ੇਰੇ ਦਿਖਾਉਣੇ ਆ, ਜਿਨ੍ਹਾਂ ਦੀ ਬਾਈ ਵਰਗਿਆਂ ਨੇ ਸਟੱਡ ਸਰਵਿਸ ਓਪਨ ਕੀਤੀ ਵੀ ਆ ਤੇ ਇਹਨਾਂ ਦੇ ਪੰਜ ਪੰਜ ਚਾਰ ਚਾਰ ਰਿਜ਼ਲਟ ਵੀ ਆ ਗਏ ਆ। ਸੋ ਬਲੱਡ ਲਾਈਨ ਬਾਰੇ ਆਪਾਂ ਸਾਰੀ ਗੱਲਬਾਤ ਇੱਕ ਤਾਂ ਤੁਹਾਨੂੰ ਕਲੀਅਰ ਕਰਾਂਗੇ ਤੇ ਤੁਹਾਨੂੰ ਦੱਸਾਂਗੇ ਵੀ ਇਹਨਾਂ ਦੀ ਸਟੱਡ ਸਰਵਿਸ ਦੀ ਜਿਹੜੀ ਫੀਸ ਆ ਕਿੰਨੀ ਰੱਖੀ ਵੀ ਆ, ਕਿਹੜੇ ਹਿਸਾਬ ਨਾਲ ਘੋੜੇ ਛੱਡਦੇ ਆ। ਸੋ ਅੱਜ ਆਪਾਂ ਬੈਠੇ ਆ ਏਕਮ ਸਟੱਡ ਫਾਰਮ ਦੇ ਉੱਤੇ, ਪਿੰਡ ਥਾਂਦੇ ਵਾਲਾ, ਮੁਕਤਸਰ ਦੇ ਬਿਲਕੁਲ ਨਾਲ ਲੱਗਵਾਂ ਪਿੰਡ ਆ ਇਹ। ਜੇ ਆਪਾਂ ਜਿੱਥੇ ਅਸੀਂ ਇਸ ਵਕਤ ਬੈਠੇ ਆ ਬਾਈ ਏਕਮ ਫਾਰਮ ਦੇ ਉੱਤੇ, ਸੋ ਇੱਥੋਂ ਤਕਰੀਬਨ ਮੁਕਤਸਰ ਸਾਹਮਣੇ ਹੀ ਦੀਂਦਾ ਹੈਗਾ, ਤਕਰੀਬਨ ਦੋ ਕੁ ਕਿਲੋਮੀਟਰ ਹੀ ਆ। ਜਦੋਂ ਮੁਕਤਸਰ ਤੋਂ ਆਪਾਂ ਬਾਹਰ-ਬਾਹਰ ਆ ਜਾਂਦੇ ਆ, ਕੋਟਕਪੂਰੇ ਵਾਲਾ ਜਿਹੜਾ ਰੋਡ ਆ ਦੋਸਤੋ, ਉੱਥੋਂ ਥੋੜ੍ਹਾ ਜਿਹਾ ਹਟਵਾਂ ਰੋਡ ਤੋਂ ਪਿੰਡ ਪੈਂਦਾ ਤੇ ਬਾਈ ਵਰਗੇ ਬਾਹਰ-ਬਾਹਰ ਢਾਣੀ ਦੇ ਵਿੱਚ ਬੈਠੇ ਆ। ਸੋ ਦੋਨਾਂ ਘੋੜਿਆਂ ਦੀ, sam ਤੇ ਦੂਸਰਾ ਘੋੜਾ ਜਿਹੜਾ challa, ਦੋਨਾਂ ਦੀ ਸਟੱਡ ਸਰਵਿਸ ਬਾਰੇ ਅੱਜ ਆਪਾਂ ਗੱਲਬਾਤ ਕਰਨੀ ਆ ਤੇ ਹੋਰ ਗੱਲਾਂ ਬਾਤਾਂ ਖੁੱਲ੍ਹ ਕੇ ਹੋਣਗੀਆਂ ਬਾਈ ਵਰਗਿਆਂ ਦੇ ਸ਼ੌਂਕ ਬਾਰੇ। ਤੇ ਬਾਈ ਨਾਲ ਆਪਣੇ ਇਧਰਲੇ ਪਾਸੇ ਬਾਈ ਏਕਮ ਬੈਠਾ ਤੇ ਨਾਲ ਅੰਕਲ ਸਤਪਾਲ ਸਿੰਘ ਜੀ ਬੈਠੇ ਆ, ਬਾਈ ਦੇ ਫਾਦਰ ਸਾਹਿਬ। ਤੇ ਬਾਈ ਤੇਜ ਨੂੰ ਤਾਂ ਤੁਸੀਂ ਪਹਿਲਾਂ ਸਾਰੇ ਜਾਣਦੇ ਹੀ ਹੋ, ਵਾਂਦਰ ਪਿੰਡ ਆ ਬਾਈ ਦਾ ਮੋਗੇ ਜ਼ਿਲ੍ਹੇ ਦੇ ਵਿੱਚ। ਤੇ ਇਧਰਲੇ ਪਾਸੇ ਨਾਲ ਆਪਣੇ ਬਾਈ ਬਿਸ਼ਪ ਬੈਠਾ ਗੋਨਿਆਣਾ ਕਲਾਂ ਤੋਂ, ਬਾਈ ਕੋਲੇ ਵੀ ਜਾਨਵਰ ਚੰਗੇ ਰੱਖੇ ਹੋਏ ਆ, ਬੜਾ ਸ਼ੌਂਕ ਆ ਬਾਈ ਨੂੰ। ਸੋ ਦੋਨੇ ਘੋੜਿਆਂ ਦੀ ਸਟੱਡ ਸਰਵਿਸ ਬਾਰੇ ਆਪਾਂ ਗੱਲਬਾਤ ਕਰਾਂਗੇ। ਬਾਈ ਵਰਗਿਆਂ ਦਾ ਪਹਿਲਾਂ ਆਪਾਂ ਕਰਦੇ ਹਾਂ ਸਵਾਗਤ। ਬਾਈ ਸਤਿ ਸ਼੍ਰੀ ਅਕਾਲ ਜੀ। ਤੇ ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਬਾਈ ਏਕਮ?
ਵਧੀਆ ਜੀ ਵਧੀਆ, ਤੁਸੀਂ ਦੱਸੋ?
ਬਹੁਤ ਵਧੀਆ ਵੀਰੇ। ਜਿਵੇਂ ਐਡਰੈਸ ਤਾਂ ਵੀਰੇ ਏਕਮ ਮੈਂ ਸਾਰੇ ਭਰਾਵਾਂ ਨੂੰ ਕਲੀਅਰ ਕਰਤਾ ਵੀ ਮੁਕਤਸਰ ਤੋਂ ਬਾਹਰ ਨਿਕਲਦੇ ਸਾਰ ਹੀ ਆਪਣਾ ਮੇਨ ਜਿਹੜਾ ਰੋਡ ਆਉਂਦਾ ਕੋਟਕਪੂਰੇ ਤੋਂ ਥੋੜ੍ਹਾ ਜਿਹਾ ਪਿੱਛੇ ਹਟਵਾਂ ਆਪਣੀ ਢਾਣੀ ਆ ਬਾਈ।
ਹਾਂਜੀ ਹਾਂਜੀ। ਹਾਂਜੀ, ਮੇਨ ਰੋਡ 'ਤੇ ਹੀ ਰਹਿ ਜਾਂਦਾ ਜੀ ਆਪਣਾ।
ਥੋੜ੍ਹਾ ਜਿਹਾ ਐਡਰੈਸ ਤੁਸੀਂ ਦੱਸ ਦਿਓ ਵੀ ਜਿਹੜਾ ਪਿੰਡ ਦੇ ਬਾਹਰ-ਬਾਹਰ ਆਪਣੀ ਢਾਣੀ ਦੇ ਕੀ ਨਾਮ ਬਾਈ, ਜਿਵੇਂ ਬਾਪੂ ਜੀ ਹੋਣਾ ਦਾ ਤੁਸੀਂ ਪਿੱਛ।
ਹਾਂਜੀ ਹਾਂਜੀ। ਬਾਵੇ ਕੀ ਢਾਣੀ ਚੱਲਦੀ ਹੈ ਜੀ।
ਠੀਕ ਹੈ ਬਾਈ।
ਇਹ ਮੁਕਤਸਰ ਤੋਂ ਸਿੱਧੀ ਰੋਡ ਆਉਂਦੀ ਹੈ ਥਾਂਦੇ ਵਾਲੇ ਨੂੰ ਲਿੰਕ ਰੋਡ ਜੀ, ਉਸ 'ਤੇ ਆਪਣੇ ਘਰ ਰਹਿ ਜਾਂਦੇ ਆ ਜੀ।
ਹੂੰ ਠੀਕ ਹੈ ਬਾਈ।
ਹਾਂਜੀ।
ਤੇ ਇੱਕ ਚੀਜ਼ ਹੋਰ ਦੇਖਿਆ ਬਾਈ, ਤੁਹਾਡੀ ਲੋਕੇਸ਼ਨ ਬਹੁਤ ਵਧੀਆ, ਜਿਵੇਂ ਇੱਧਰੋਂ ਜੇ ਕਿਸੇ ਭਰਾ ਨੇ ਕੋਟਕਪੂਰੇ ਵਾਲੀ ਸਾਈਡ ਤੋਂ ਆਉਣਾ।
ਜੇ ਕੋਟਕਪੂਰਾ ਵਾਲੀ ਸਾਈਡ ਤੋਂ ਆਉਣਾ ਜੀ ਤਾਂ ਵੀ ਆਪਣੇ ਪਿੰਡ ਨੂੰ ਸਿੱਧੀ ਸੜਕ ਆਉਂਦੀ ਹੈ ਜੀ, ਅਤੇ ਜੇ ਆਪਾਂ ਬਠਿੰਡੇ ਵਾਲੀ ਸਾਈਡ ਤੋਂ ਆਉਣਾ ਤਾਂ ਵੀ ਸਿੱਧੀ ਸੜਕ ਆਪਣੇ ਪਿੰਡ ਆਉਂਦੀ ਹੈ ਜੀ।
ਹਾਂਜੀ ਬਾਈ। ਹੂੰ ਠੀਕ ਹੈ ਬਾਈ।
ਹਾਂਜੀ।
ਅੱਛਾ, ਮੰਨ ਲਓ ਤਕਰੀਬਨ ਤੇਜ ਬਾਈ ਸਾਰੀਆਂ ਸੜਕਾਂ ਮੇਨ ਰੋਡ ਇੱਥੋਂ ਪੰਜ ਪੰਜ ਚਾਰ ਚਾਰ ਕਿਲੋਮੀਟਰ ਹੀ ਹੈ ਨਾ ਚਾਰ ਸਪੇਰਿਓ।
ਹਾਂਜੀ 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 ਇਹ ਪਿੰਡ ਨੂੰ ਮੇਰੇ ਹਿਸਾਬ ਨਾਲ ਚਾਰ ਪੰਜ ਸੜਕਾਂ ਆਉਂਦੀਆਂ ਚਾਰ ਚੁਫੇਰੋਂ ਗੋਲ ਚੱਕਰ ਚੋਂ।
ਹਾਂਜੀ ਬਾਈ। ਬਾਕੀ ਆਪਣਾ ਵੱਡਾ ਪੁਰਾਣਾ ਪਿੰਡ ਆ ਬਾਈ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਸੋ ਜਿਵੇਂ ਏਕਮ ਵੀਰੇ ਮੈਂ ਭਰਾਵਾਂ ਨੂੰ ਦੱਸ ਕੇ ਹਟਿਆ ਵੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦੋ ਘੋੜੇ ਦਿਖਾ ਰਹੇ ਹਾਂ, ਇੱਕ ਤਾਂ challa ਤੇ ਦੂਜਾ sam.
ਹਾਂਜੀ। ਹਾਂਜੀ। ਜੀ।
challa ਜਿਵੇਂ ਤੁਹਾਡੇ ਮੌਜੂਦਾ ਇਸ ਫਾਰਮ ਦੇ ਉੱਤੇ, ਤੁਹਾਡੇ ਏਕਮ ਸਟੱਡ ਫਾਰਮ ਦੇ ਉੱਤੇ ਬਾਈ ਸਟੱਡ ਸਰਵਿਸ ਦੇ ਰਿਹਾ, ਤੇ sam ਆ ਜਿਹੜਾ ਬਾਈ ਤੇਜ ਦੇ ਕੋਲੇ ਪਿੰਡ ਬਾਂਦਰ ਹਨਾ।
ਹਾਂਜੀ। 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 ਹਾਂਜੀ।
ਸੋ ਦੋਨੇ ਘੋੜਿਆਂ ਦੀ ਵੀਡੀਓ ਅੱਜ ਆਪਾਂ ਇੱਥੇ ਸ਼ੂਟ ਕੀਤੀ ਆ। ਪਹਿਲਾਂ ਦੀ ਜਿਹੜੀ ਗੱਲਬਾਤ ਆਪਾਂ ਤੁਹਾਡੇ ਵਾਲੇ ਵਿਸ਼ੇਰੇ ਛੱਲੇ ਤੋਂ ਸ਼ੁਰੂ ਕਰ ਲਈਏ ਬਾਈ।
ਹਾਂਜੀ।
ਇਹਦੀ ਬਲੱਡ ਲਾਈਨ ਬਾਰੇ ਪਹਿਲਾਂ ਭਰਾਵਾਂ ਨੂੰ ਕਲੀਅਰ ਕਰ ਦਈਏ ਸਾਰਾ।
ਜੀ।
ਇਹ ਜੀ ਛੱਲਾ ਜਿਹੜਾ ਇਹਦਾ ਪਿਓ ਸੂਰਜ ਹੈ ਜਿਹੜਾ ਠੱਠੀ ਵਾਲੇ ਕਾਲੇ ਬਾਈ ਵਰਗਿਆਂ ਕੋਲੇ ਹੈ ਜੀ।
ਹਾਂਜੀ ਬਾਈ।
ਤੇ ਇੱਕ ਉਹ ਸੂਰਜ ਆ ਗਿਆ ਮਹਾਰਾਣੇ ਦਾ ਜੀ, ਮਹਾਰਾਣਾ ਗਾਂ ਦਲਸ਼ੇਰ ਕਾਕੀ ਦਾ ਆ ਗਿਆ ਜੀ।
ਹੂੰ। ਹਾਂਜੀ ਬਾਈ।
ਜਿਹੜੀ ਇਹਦੀ ਮਾਂ ਜੀ, ਉਹ ਜਿਹੜੇ ਮਿੰਟੂ ਅੰਕਲ ਹੈ ਜੀ, ਉਹਨਾਂ ਦਾ ਜਿਹੜਾ ਵੱਡਾ ਘੋੜਾ ਸੀਗਾ ਸੂਰਜ, ਉਹਦੀ ਹੈ ਜੀ ਮਾਂ ਇਹਦੀ, ਡਾਇਰੈਕਟ ਹੈ ਜੀ।
ਹਾਂਜੀ। ਹੂੰ। ਠੀਕ ਹੈ ਬਾਈ।
ਤਰੇਹਠ ਚੌਂਹਠ ਇੰਚ ਦੀ ਹੈ ਜੀ ਉਹ ਵੀ।
ਹੂੰ।
ਹਾਂਜੀ।
ਠੀਕ ਹੈ ਜੀ। ਸੋ ਬਾਈ ਬਾਕੀ ਤਾਂ ਦੇਖੋ ਬਾਈ ਤੇਜ ਵਰਗਿਆਂ ਨੇ ਪਹਿਲਾਂ ਵੀ ਇਹ ਦਿਖਾਇਆ ਹਨਾ ਘੋੜਾ, ਦੋ ਚਾਰ ਵੀਡੀਓ ਪਹਿਲਾਂ ਵੀ ਕੀਤੀਆਂ ਇਹਦੀਆਂ, ਸਾਰੇ ਤਕਰੀਬਨ ਜਾਣਦੇ ਆ।
ਹਾਂਜੀ ਹਾਂਜੀ। ਹਾਂ ਹਾਂਜੀ ਹਾਂਜੀ। ਹਾਂਜੀ।
ਤੇ ਥੋੜਾ ਇਹ ਦੱਸ ਦਿਓ ਵੀ ਇਸ ਨੂੰ ਲਿਆਉਣ ਦਾ ਤੁਹਾਡਾ ਸਬੱਬ ਕਿਵੇਂ ਬਣਿਆ ਸੀ? ਜਿਵੇਂ ਤੁਸੀਂ ਦੱਸਦੇ ਸੀ ਵੀ ਆਪਣੀ ਰਿਸ਼ਤੇਦਾਰੀ ਦੇ ਵਿੱਚ ਹੀ ਹੈ ਘੋੜੀ ਜਿਹੜੀ ਉਹ ਇਹਦੀ ਮਾਂ, ਉੱਥੇ ਮੇਰਾ ਖਿਆਲ ਆ ਉਹਨਾਂ ਦੇ ਘਰੇ ਹੀ ਬਰੀਡ ਹੋਇਆ ਬਾਈ ਇਹ।
ਹਾਂਜੀ ਹਾਂਜੀ। ਹਾਂਜੀ, ਉੱਥੇ ਹੀ ਬਰੀਡ ਹੋਇਆ ਜੀ, ਉੱਥੋਂ ਮਾਮਾ ਜੀ ਨੇ ਲੈ ਆਂਦਾ ਜੀ।
ਹਾਂਜੀ ਬਾਈ।
ਆਪਾਂ ਨੂੰ ਪਹਿਲਾਂ ਮਤਲਬ ਪਹਿਲਾਂ ਸ਼ੌਂਕ ਤਾਂ ਸੀਗਾ, ਉਦੋਂ ਥੋੜ੍ਹਾ ਜਿਹਾ ਡਰ ਲੱਗਦਾ ਹੁੰਦਾ ਸੀ, ਰੱਖੇ ਨਹੀਂ ਗਏ।
ਹੂੰ।
ਫਿਰ ਹੌਲੀ ਹੌਲੀ ਘੋੜੀਆਂ ਲਿਆਂਦੀਆਂ, ਫਿਰ ਮਾਮੇ ਨੂੰ ਕਿਹਾ ਮੈਂ ਮੈਂ ਕਿਹਾ ਮਾਮਾ ਆਪਾਂ ਇੱਕ ਘੋੜਾ ਤਿਆਰ ਕਰਨਾ, ਪਾਲਣਾ ਗਾ।
ਹਾਂਜੀ ਬਾਈ।
ਕਹਿੰਦੇ ਵੀ ਕੋਈ ਗੱਲ ਨਹੀਂ, ਵੀ ਸਮਾਂ ਆਉਣ ਦੇ, ਵੀ ਆਪਾਂ ਰੱਖਾਂਗੇ।
ਹੂੰ।
ਫਿਰ ਆਪਾਂ ਨੂੰ ਮਾਮਾ ਜੀ ਨੇ ਗਿਫਟ ਹੀ ਕਰਤਾ ਸੀਗਾ।
ਠੀਕ ਹੈ ਬਾਈ।
ਬਸ ਸਿੱਧਾ ਫੋਨ ਕੀਤਾ, ਕਹਿੰਦਾ ਵੀ ਬਸ਼ੇਰਾ ਆਉਂਦਾ ਤੇਰੇ ਕੋਲੇ, ਅਤੇ ਸਿੱਧਾ ਹੀ ਆਪਣੇ ਕੋਲੇ ਭੇਜਿਆ ਸੀਗਾ ਜੀ।
ਹੂੰ। ਕਿੰਨਾ ਟਾਈਮ ਹੋ ਗਿਆ ਤੁਹਾਡੇ ਕੋਲੇ ਆਏ ਨੂੰ?
ਇਹ ਆਪਾਂ ਸੱਤ ਕੁ ਮਹੀਨੇ ਦਾ ਸੀਗਾ ਜਦੋਂ ਲਿਆ ਸੀਗਾ ਜੀ।
ਅੱਛਾ ਬਾਈ, ਠੀਕ ਹੈ, ਉਦੋਂ ਤੋਂ ਤੁਹਾਡੇ ਕੋਲੇ ਹੀ ਆ ਸ਼ੁਰੂ ਦੇ।
ਹਾਂਜੀ। ਹਾਂਜੀ ਹਾਂਜੀ, ਆਪਣੇ ਕੋਲ ਹੀ ਹੈ ਜੀ।
ਠੀਕ ਹੈ ਬਾਈ। ਤੇਜ, ਮੇਰਾ ਖਿਆਲ ਆ ਤੁਹਾਡੇ ਕੋਲੇ ਤਾਂ ਥੋੜਾ ਟਾਈਮ ਹੀ ਰਿਹਾ ਫਿਰ ਇਹ, ਹਨਾ?
ਇਹ ਆਪਣੇ ਆਪਾਂ ਤਿੰਨ ਕੁ ਮਹੀਨਿਆਂ ਦਾ ਲਿਆ ਸੀ, ਇਕਬਾਲ ਤੋਂ ਲਿਆ ਸੀ, ਢੁੱਡੀ ਪਿੰਡ ਜਨਮ ਹੋਇਆ ਇਹਦਾ, ਫਰੀਦਕੋਟ ਕੋਲੇ ਆ ਢੁੱਡੀ, ਆਪਣਾ ਰਿਸ਼ਤੇਦਾਰੀ ਆ ਇਕਬਾਲ ਸੰਘਾ।
ਹਾਂਜੀ ਬਾਈ। ਹਾਂਜੀ ਬਾਈ।
ਉੱਥੋਂ ਅਸੀਂ ਦੇਖਣ ਗਏ ਸੀ ਅਤੇ ਸਾਨੂੰ ਚੰਗਾ ਲੱਗਿਆ ਅਤੇ ਉੱਥੋਂ ਅਸੀਂ ਲੈ ਲਿਆ ਅਤੇ ਚਾਰ ਕੁ ਮਹੀਨੇ ਆਪਣੇ ਕੋਲੇ ਰਿਹਾ ਗਾ।
ਠੀਕ ਹੈ ਬਾਈ।
ਅਤੇ ਉਦੋਂ ਬਾਅਦ ਇਹਨੇ ਮੈਨੂੰ ਕਿਹਾ ਵਾ ਸੀ ਏਕਮ ਨੇ, ਕਹਿੰਦਾ ਮਾਮਾ ਕੋਈ ਚੰਗਾ ਵਛੇਰਾ ਆਇਆ ਤਾਂ, ਅਤੇ ਮੈਂ ਉਹਨੂੰ ਫੋਨ ਲਾ ਲਿਆ, ਮੈਂ ਕਿਹਾ ਵੀ ਆਪਦਾ ਤੂੰ ਛੋਲੇ ਅਤੇ ਚਾਂਦੀ ਕਰ ਲਾ ਤਿਆਰ ਅਤੇ ਵਛੇਰਾ ਆਉਂਦਾ ਤੇਰੇ ਕੋਲ, ਅਤੇ ਬਸ ਉਦੋਂ ਹੀ ਭੇਜਤਾ ਆਪਣੇ ਕੋਲ।
ਹੂੰ। ਹੂੰ। ਠੀਕ ਹੈ ਬਾਈ। ਇੱਕ ਚੀਜ਼ ਹੋਰ ਆ ਬਾਈ ਤੇਜ, ਮੰਨ ਲਓ ਵੀ ਜਿਵੇਂ ਬਾਈ ਨੂੰ ਨਵਾਂ ਸ਼ੌਂਕ ਸੀ, ਤੁਹਾਡੇ ਤੋਂ ਸ਼ੌਂਕ ਪਿਆ ਬਾਈ, ਹਨਾ?
ਹਾਂਜੀ ਹਾਂਜੀ।
ਐਂ ਰੱਖ ਲਓ, ਕੋਈ ਗੱਲ ਨਹੀਂ। ਤੇ ਜਿਵੇਂ ਇਹਨੂੰ ਏਕਮ ਨੂੰ ਸ਼ੌਂਕ ਬਹੁਤ ਸੀ, ਕੁਛ ਤਾਂ ਤੁਹਾਨੂੰ ਦੇਖ ਕੇ ਪਿਆ ਬਾਈ।
ਹਾਂਜੀ। ਹਾਂਜੀ ਹਾਂਜੀ।
ਤੇ ਉਸ ਤੋਂ ਬਾਅਦ ਇੱਕ ਚੀਜ਼ ਮੈਂ ਹੋਰ ਦੇਖਦਾ ਵੀ ਜਿਵੇਂ ਦੇਖੋ ਤੁਹਾਡੇ ਕੋਲੇ ਜਿਵੇਂ ਬਾਈ ਕਾਲੇ ਦੇ ਨਾਲ ਵੀ ਤੁਹਾਡਾ ਸਹਿਚਾਰ ਆ, ਹਨਾ? ਤੇ ਤੁਹਾਡਾ ਮੰਨ ਲਓ ਘੋੜਾ ਜਿਹੜਾ ਸੂਰਜ, ਬਹੁਤ ਚੰਗਾ ਘੋੜਾ, ਉਹ ਵੀ ਹਾਈਟ ਦਾ ਬਾਈ, ਪਿੱਛੇ ਤੋਂ ਲਾਈਨ ਇਸ ਘੋੜੇ ਦੀ ਸਟਰੋਂਗ ਆ ਗਈ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਜਿਵੇਂ ਏਕਮ ਦੇ ਕੋਲੇ ਸੱਤ ਮਹੀਨਿਆਂ ਦਾ ਵਛੇਰਾ ਬਾਈ ਆ ਗਿਆ ਸੀ ਇਹ, ਤੇ ਤੁਸੀਂ ਐਂ ਦੇਖੋ ਵੀ ਅੱਜ ਕਿੱਡਾ ਸੋਹਣਾ ਤੇ ਵੱਡਾ ਘੋੜਾ ਬਣ ਕੇ ਤਿਆਰ ਹੋਇਆ, ਵੀ ਜਿਵੇਂ ਬੰਦਾ ਨਵਾਂ ਸੀ ਬਾਈ, ਇਹਨੇ ਮਿਹਨਤ ਦੇਖੋ ਡਟ ਕੇ ਕੀਤੀ ਹੈ ਤੇ ਐਡਾ ਚੰਗਾ ਘੋੜਾ ਤਿਆਰ ਕਰਕੇ ਦਿਖਾਤਾ ਬਾਈ।
ਬਹੁਤ ਚੰਗਾ ਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਨਹੀਂ, ਬੇਅੰਤ ਨੂੰ ਵਛੇਰਾ ਦੇਣ ਦਾ ਨਾ ਮਨ ਦੇ ਕੇ ਖੁਸ਼ ਹੋ ਗਿਆ ਜਮਾਂ, ਵੀ ਇੰਨੀ ਇਹਨੇ ਦੇਖਭਾਲ ਕੀਤੀ, ਇੰਨੀ ਕੇਅਰ ਕੀਤੀ, ਜਿਵੇਂ ਪਹਿਲੀ ਵਾਰੀ ਬੱਚਾ ਤਿਆਰ ਕੀਤਾ ਸੀ।
ਹੂੰ। ਹਾਂ
ਪਹਿਲੀ ਵਾਰੀ ਜਦੋਂ ਬੱਚਾ ਤਿਆਰ ਕਰਦਾ ਨਾ, ਜਿਹੜੇ ਖਿਡਾਰੀ ਬੰਦੇ ਆ ਉਹਨਾਂ ਤੋਂ ਵੀ ਫਲਟ ਪੈ ਜਾਂਦੇ ਆ, ਪਰ ਇਹਨੇ ਕੋਈ ਕਮੀ ਨਹੀਂ ਉਹ 'ਚ ਬੱਚੇ ਦੇ ਸਾਡੀ, ਬਹੁਤ ਸੋਹਣਾ ਤਿਆਰ ਹੋਇਆ, ਦੇਖ ਕੇ ਮਨ ਖੁਸ਼ ਹੁੰਦਾ ਗਾ।
ਹਾਂ ਹਾਂ। ਅੱਜ ਜਦੋਂ ਸਾਹਮਣੇ ਖੜਾ ਇਹਨੂੰ ਆਪਾਂ ਦੇਖਦੇ ਹਾਂ ਬਾਈ ਘੋੜੇ ਨੂੰ, ਤਾਂ ਕੋਈ ਬੰਦਾ ਇਹ ਕਹਿ ਨਹੀਂ ਸਕਦਾ ਵੀ ਨਵੇਂ ਬੰਦੇ ਦਾ ਕਿਸੇ ਨੇ ਪਹਿਲਾ ਘੋੜਾ ਇਹ ਤਿਆਰ ਕੀਤਾ ਪਰਿਵਾਰ ਦੇ ਵਿੱਚ।
ਹਾਂਜੀ ਹਾਂਜੀ। ਹਾਂਜੀ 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 ਹਾਂਜੀ।
ਤੇ ਦੇਖਣ ਨੂੰ ਐਂ ਲੱਗੂ ਯਾਰ ਜਿਵੇਂ ਪੁਰਾਣੇ ਕਿਸੇ ਤਜਰਬੇਕਾਰ ਬੰਦੇ ਨੇ, ਐਕਸਪੀਰੀਅੰਸ ਬੰਦੇ ਨੇ ਘੋੜਾ ਤਿਆਰ ਕਰਿਆ ਹੋਵੇ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਬਹੁਤ ਚੰਗਾ ਬਣੂ, ਹਜੇ ਤਾਂ ਬਾਡੀ ਖੋਲ੍ਹੀ ਨਹੀਂ ਬੱਚੇ ਨੇ, ਅਤੇ ਜਦੋਂ ਬਾਡੀ ਖੋਲ੍ਹ ਗਿਆ ਉਦੋਂ ਬਸ ਵੱਖਰਾ ਹੀ ਹੋਊਗਾ ਇਹਦਾ।
ਹੂੰ ਹੂੰ।
ਚੰਗਾ।
ਕਿੰਨੇ ਚਿਰ ਦਾ ਹੋ ਗਿਆ ਤੇਜ ਬਾਈ ਹੁਣ ਇਹ?
ਇਹ ਮੇਰੇ ਹਿਸਾਬ ਨਾਲ ਦੋ ਦੰਦ ਸ਼ੁਰੂ ਹੋ ਗਿਆ।
ਦੋ ਦੰਦ ਸ਼ੁਰੂ ਹੋ ਗਿਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਾਈ। ਤੇ ਹਾਈਟ ਕਿੰਨੀ ਕਰ ਗਿਆ?
ਹਾਈਟ ਅਠਾਹਠ ਹੋ ਗਈ ਜੀ ਇਹਦੀ।
ਅਠਾਹਠ ਇੰਚ ਹੋ ਗਈ।
ਹਾਂਜੀ ਹਾਂਜੀ।
ਬਾਕੀ ਵੇਲ ਵੂਲ ਚੰਗੀ ਹੈ ਬਾਈ।
ਹਾਂਜੀ ਹਾਂਜੀ। ਬਾਕੀ ਪ ਲੈਣ ਚੰਗੀ ਹੈ ਨਾ, ਮਤਲਬ ਵੀ ਸੂਰਜ ਚੰਗਾ ਪਿਓ ਇਹਦਾ, ਮਾਂ ਵੀ ਚੰਗੀ ਹੈ, ਅਤੇ ਤਾਂਹੀਓ ਹਾਈਟ ਚੰਗੀ ਕੱਢ ਗਿਆ।
ਹਾਂ, ਸਹੀ ਹੈ ਬਾਈ।
ਹਾਂਜੀ।
ਇੱਕ ਹੋਰ ਦੇਖਿਆ ਬਾਈ, ਕੰਨ ਬਹੁਤ ਜ਼ਿਆਦਾ ਪਤਲਾ ਤੇ ਕੁੰਡੀ ਵਾਲਾ ਬਾਈ, ਸ਼ਕੀਨੀ 'ਚ ਵੀ ਆ, ਕੱਦ ਦੇ ਨਾਲ ਨਾਲ ਬਸ਼ੇਰਾ ਸ਼ਕੀਨੀ ਦੇ ਵਿੱਚ ਬੜਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂ, ਕਈ ਕਈ ਜਾਨਵਰਾਂ 'ਚ ਕੱਦ ਆ ਜਾਂਦਾ ਅਤੇ ਲੈਂਥ ਨਹੀਂ ਆਉਂਦੀ ਜਾਂ ਗਰਦਨ ਗੁਰਦਨ ਚੰਗੀ ਨਹੀਂ ਆਉਂਦੀ, ਕੰਨ ਨਹੀਂ ਆਉਂਦਾ। ਇਹ 'ਚ ਪਰਮਾਤਮਾ ਨੇ ਸਭ ਕੁਛ ਹੀ ਦਿੱਤਾ ਗਾ, ਪੂਰਾ ਚੰਗਾ ਗਾ ਜਮਾਂ।
ਹੂੰ, ਠੀਕ ਹੈ। ਮੇਰਾ ਖਿਆਲ ਆ ਬਾਈ ਜਿੰਨੇ ਕ ਮੰਨ ਲਓ ਹਾਲੇ ਸੂਰਜ ਦੀ ਵੀ ਉਮਰ ਬਹੁਤੀ ਨਹੀਂ ਹੋਈ, ਘੋੜਾ ਬਣ ਕੇ ਉਹ ਤਿਆਰ ਹੀ ਹੋਇਆ, ਤੇ ਜਿੰਨੇ ਹੁਣ ਤੱਕ ਉਹਦੇ ਬੱਚੇ ਗਾਂਹ ਨਿਖਰੇ ਆ, ਤਿਆਰ ਹੋਏ ਆ, ਤੇ ਕੁਛ ਤਾਂ ਬਾਈ ਦੀ ਮਿਹਨਤ ਜ਼ਿਆਦਾ ਲਾ ਲਓ, ਤੇ ਸਭ ਤੋਂ ਵੱਡਾ ਘੋੜਾ ਹਜੇ ਪਹਿਲਾਂ ਇਹਦਾ ਇਹ ਤਿਆਰ ਹੋਇਆ ਬਾਈ
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ, ਸੂਰ ਸੂਰਜ ਦਾ ਸਭ ਤੋਂ ਬੈਸਟ ਬੱਚਾ ਹਜੇ ਤਾਈਂ ਇਹ ਹੈ।
ਹਜੇ ਤੱਕ ਇਹ ਹੈ ਨਾ ਬਾਈ, ਜਿਹੜੀ ਚੀਜ਼ ਨੂੰ ਆਪਾਂ ਮੁਨਕਰ ਨਹੀਂ ਕਰ ਸਕਦੇ ਜਿਹੜੀ ਚੀਜ਼ ਤੋਂ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਸੋ ਬਹੁਤ ਸੋਹਣਾ ਰਿਜ਼ਲਟ ਆਇਆ ਬਾਈ।
ਹਾਂਜੀ ਹਾਂਜੀ।
ਤੇ ਤੇਜ ਬਾਈ ਇਹਦੀ ਸਟੱਡ ਸਰਵਿਸ ਜਿਵੇਂ ਕਿੰਨਾ ਕੁ ਟਾਈਮ ਪਹਿਲਾਂ ਆਪਾਂ ਕੁਛ ਕੁ ਘੋੜੀਆਂ ਇੱਕ ਦੋ ਮਿਲਾਈਆਂ ਪੰਜ?
ਇਹ ਤੋਂ ਦਸ ਕੁ ਘੋੜੀਆਂ ਹੀ ਮਿਲਾਈਆਂ ਸੀ ਪਹਿਲਾਂ ਆਪਾਂ, ਅਤੇ ਦੋ ਘੋੜੀਆਂ ਸੂਈਆਂ, ਦੋਨਾਂ ਨੇ ਨੁਕਰੇ ਬੱਚੇ ਬਹੁਤ ਚੰਗੇ ਦਿੱਤੇ ਆ।
ਠੀਕ ਹੈ ਬਾਈ। ਚੰਬੀਆਂ ਘੋੜੀਆਂ ਸੂਈਆਂ।
ਹਾਂਜੀ, ਚੰਬੀਆਂ ਹੀ ਦੋਨੇ।
ਹੂੰ,
ਅਤੇ ਹੁਣ ਬਸ ਦੁਬਾਰਾ ਸਟੱਡ ਸਰਵਿਸ ਇਹਦੀ ਚੱਲੀ ਜਾ ਰਹੀ ਹੈ ਹੁਣ।
ਠੀਕ ਹੈ ਬਾਈ, ਠੀਕ ਹੈ ਜੀ।
ਹਾਂਜੀ, ਮਤਲਬ ਬੱਚੇ ਪੂਰੇ ਸਾਫ਼ ਅਤੇ ਸੋਹਣੇ ਦਿੱਤੇ ਇਹਨੇ।
ਹੂੰ, ਤੇ ਫੀਸ ਬਾਈ ਕਿੰਨੀ ਰੱਖੀ ਵੀ ਹੈ ਇਹਦੀ ਤੁਸੀਂ ਪਹਿਲਾਂ ਜਾਂ ਹੁਣ ਉਹੀ ਫੀਸ ਤੇ ਚੱਲ ਰਿਹਾ ਘੋੜਾ ਜਾਂ?
ਹਾਂਜੀ। ਹਾਂਜੀ ਹਾਂਜੀ। ਪਹਿਲਾਂ ਵੀ ਇੱਕੀ ਹਜ਼ਾਰ ਰੁਪਈਆ ਸੀ ਫੀਸ, ਹੁਣ ਵੀ ਇੱਕੀ ਹੈ।
ਹੂੰ, ਇੱਕ ਹੀ ਆ।
ਹਾਂਜੀ ਹਾਂਜੀ।
ਬਹੁਤ ਜਾਇਜ਼ ਫੀਸ ਆ ਬਾਈ, ਹੈ ਨਾ?
ਬਿਲਕੁਲ ਜਾਇਜ਼ ਜੀ, ਹਰੇਕ ਦੇ ਵੱਸ ਦੀ ਗੱਲ ਆ, ਇੱਕੀ ਹਜ਼ਾਰ ਰੁਪਈਆ ਕੋਈ ਜ਼ਿਆਦਾ ਫੀਸ ਨਹੀਂ।
ਹੂੰ, ਜਿਵੇਂ ਤੇਜ ਬਾਈ ਇਹਦੀ ਦੇਖੋ ਪਿਓ ਵਾਲੇ ਪਾਸਿਓਂ ਦਲਸ਼ੇਰ ਕਾਕੀ ਵਾਲੀ ਬਲੱਡ ਲਾਈਨ ਆ ਗਈ, ਮਹਾਰਾਣਾ ਆ ਗਿਆ, ਅੱਗੇ ਸੂਰਜ ਆ ਗਿਆ ਬਾਈ, ਮਾਂ ਵਾਲੇ ਪਾਸਿਓਂ ਵੀ ਚੰਗੀ ਲਾਈਨ ਆ ਗਈ।
ਹਾਂਜੀ ਹਾਂਜੀ। ਹਾਂਜੀ, ਅੱਗੇ। ਹਾਂਜੀ ਹਾਂਜੀ।
ਤੇ ਕੀ ਰੋਲ ਤੁਸੀਂ ਦੋਨਾਂ ਲਾਈਨਾਂ ਨੂੰ ਦੇਖ ਕੇ, ਤੁਸੀਂ ਵੀ ਤੁਹਾਡਾ ਪੁਰਾਣਾ ਤਜਰਬਾ ਬਾਈ, ਤੁਸੀਂ ਵੀ ਮੰਨ ਲਓ ਹੁਣ ਤੱਕ ਪੰਜ ਸੱਤ ਘੋੜੇ ਘਰੇ ਤਿਆਰ ਕਰਤੇ, ਹੋਰ ਵੀ ਕਰ ਰਹੇ ਹੋ ਬਸ਼ੇਰੇ ਨਵੇਂ ਬਾਈ, ਤੁਹਾਨੂੰ ਕੀ ਲੱਗਦਾ ਵੀ ਆਉਣ ਵਾਲੇ ਟਾਈਮ ਦੇ ਵਿੱਚ ਰਿਜ਼ਲਟ ਕਿਹੋ ਜਿਹੇ ਪ੍ਰੋਡਿਊਸ ਕਰੂਗਾ ਇਹ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਰਿਜ਼ਲਟ ਤਾਂ ਬੇਅੰਤ ਦੇ ਚੰਗੇ ਹੀ ਆਉਣੇ ਆ। ਇਹਨੇ ਹਾਈਟ ਸੂਣੀ ਹੈ ਮਿੰਟੂ ਵਾਲੀ ਲਾਈਨ ਚੋਂ, ਅਤੇ ਜਿਹੜੀ ਬਿਊਟੀ ਸੂਣੀ ਹੈ, ਬਿਊਟੀ ਉਹਨੇ ਦਲਸੇਰ ਕਾਕੀ ਮਹਾਰਾਣੇ ਵਾਲੀ ਸਾਈਡ ਤੋਂ, ਜਿਵੇਂ ਸੂਰਜ ਆ ਗਿਆ, ਉਹ ਚੀਜ਼ ਚੋਂ ਕੱਢ ਲੈਣੀ ਹੈ।
ਹੂੰ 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 ਹੂੰ
ਅਤੇ ਮਤਲਬ ਵੀ ਦੋ ਬੱਚੇ ਆਏ ਆ, ਦੋਨਾਂ ਦੀ ਬਿਊਟੀ ਵੀ ਫੁੱਲ ਆਈ ਹੈ ਅਤੇ ਹਾਈਟ ਵੀ ਫੁੱਲ ਆਈ ਹੈ।
ਬਿਲਕੁਲ ਬਾਈ।
ਹਾਂਜੀ, ਦੋਨੇ ਸਾਈਡਾਂ ਹੀ ਚੰਗੀਆਂ, ਜਿਵੇਂ ਮਿੰਟੂ ਵਾਲੀ ਸਾਈਡ ਆ ਗਈ, ਮਾਂ ਵਾਲੀ, ਉੱਧਰੋਂ ਹਾਈਟ ਵੱਲੋਂ ਕਮੀ ਨਹੀਂ ਉਹਨਾਂ ਨੇ ਰਹਿਣ ਦੇਣੀ, ਅਤੇ ਇੱਧਰ ਦਲਸੇਰ ਕਾਕੀ ਵਾਲੀ, ਮਹਾਰਾਣੀ ਵਾਲੀ, ਸੂਰਜ ਵਾਲੀ ਲਾਈਨ ਆ ਗਈ, ਇਹਨੇ ਮੁੜ ਕੇ ਬਿਊਟੀ 'ਚ ਕਮੀ ਨਹੀਂ ਰਹਿਣ ਦੇਣੀ ਪੂਰਾ ਵੀ।
ਹੂੰ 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 ਠੀਕ ਠੀਕ ਹੈ। ਇਹ ਜਿਹੜੇ ਦੋਨੇ ਬੱਚੇ ਆਏ ਆ ਬਾਈ ਸਾਫ ਸੁਥਰੇ ਆ ਬਿਲਕੁਲ ਸਪੋਰਟ?
ਪੂਰੇ ਸਾਫ ਸੁਥਰੇ ਜੀ। ਹਾਂਜੀ।
ਠੀਕ ਹੈ ਬਾਈ, ਠੀਕ ਹੈ ਜੀ। ਸੋ ਬਾਈ ਇਹਦੀ ਤਾਂ ਸਟੱਡ ਸਰਵਿਸ ਬਾਰੇ ਤੁਸੀਂ ਸਾਰੀ ਗੱਲਬਾਤ ਦੱਸਤੀ, ਤੇ ਹੁਣ sam ਬਾਰੇ ਦੱਸੋ ਬਾਈ, ਜਿਹਦੀ ਸਟੱਡ ਸਰਵਿਸ ਤੁਹਾਡੇ ਪਿੰਡ ਉੱਥੇ ਵਾਂਦਰ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੁਸੀਂ ਘੋੜਾ ਦੇਖੋ, ਅੱਜ ਆਪਾਂ ਨੂੰ ਵੀਡੀਓ ਇੱਕੇ ਥਾਂ ਤੇ ਕਰ ਲਈ ਦੋਨਾਂ ਘੋੜਿਆਂ ਦੀ ਬਾਈ।
ਹਾਂਜੀ ਹਾਂਜੀ ਹਾਂਜੀ। ਹਾਂਜੀ।
ਇੱਕ ਤਾਂ ਆਪਾਂ ਨੂੰ ਮਨ ਸੀਗਾ ਵੀ ਤੁਸੀਂ ਦੋਨੇ ਘੋੜੇ ਰੀਜਨਲ ਤਿਆਰ ਕਰਿਆ ਤੇ ਆਪਾਂ ਦੋਨੇ ਇਕੱਠੇ ਦਿਖਾਈਏ, ਮਨ ਦੇ ਵਿੱਚ ਇਹ ਸੀਗਾ ਵੀ ਦੋਨੇ ਘੋੜੇ ਇਕੱਠੇ ਦਿਖਾਉਣੇ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਇਹ ਮੈਨੂੰ ਏਕਮ ਨੇ ਕਿਹਾ ਸੀ, ਕਹਿੰਦਾ ਮਾਮਾ ਜਾਂ ਤਾਂ ਤੂੰ ਮੇਰੇ ਕੋਲੇ ਆ ਜਾ ਜਾਂ ਮੈਂ ਤੇਰੇ ਕੋਲੇ ਆ ਜਾਂਦਾ।
ਤੇ ਉਹਦੇ ਹਾਂ
ਅਤੇ ਮੈਂ ਕਿਹਾ ਯਾਰ ਚੱਲ ਮੈਂ ਹੀ ਆ ਜਾ ਆ ਜਾਂਦਾ, ਤੂੰ ਤਾਂ ਮੇਰੇ ਕੋਲੇ ਬਹੁਤ ਵਾਰੀ ਆਇਆ, ਅੱਜ ਮੈਂ ਆਉਣਾ ਤੇਰੇ ਕੋਲੇ ਘੋੜਾ ਲੈ ਕੇ।
ਹਾਂਜੀ ਬਾਈ, ਕਿਉਂਕਿ ਆਮ ਤੌਰ ਤੇ ਕੀ ਹੁੰਦਾ ਬਾਈ, ਆਪਾਂ ਜਿਵੇਂ ਮੰਨ ਲਓ ਮੇਲਿਆਂ ਮੰਡੀਆਂ ਤੇ ਤਾਂ ਘੋੜੇ ਇਕੱਠੇ ਲੈ ਕੇ ਵਗ ਜਾਂਦੇ, ਵੀਡੀਓ ਦੇ ਵਿੱਚ ਆਪਾਂ ਘੱਟ ਦਿਖਾਏ ਜਾਂਦੇ ਆ ਘੋੜੇ ਆਪਾਂ ਤੋਂ ਹਨਾ ਇਕੱਠੇ, ਪ੍ਰੋਪਗੈਂਡਾ।
ਤਾਂਹੀਓ ਇੱਥੇ ਇਕੱਠੇ ਕਰ ਲਏ ਦੋਨੇ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ, ਪ੍ਰੋਪੋਗੰਡਾ ਬਹੁਤ ਚੱਲਦਾ ਘੋੜਿਆਂ ਵਾਲਿਆਂ ਦਾ।
ਹਾਂਜੀ ਹਾਂਜੀ ਬਾਈ।
ਹੂੰ।
ਸੋ ਇਹਦੇ ਬਾਰੇ ਦੱਸੋ ਬਾਈ, sam ਬਾਰੇ, ਜੋ ਵੀ ਇਹਦੀ ਲਾਈਨ ਆ ਤੇ ਹੁਣ ਕਿਹੜੇ ਹਿਸਾਬ ਨਾਲ ਸਰਵਿਸ ਦੇ ਰਹੇ ਹੋ ਇਹਦੀ ਤੁਸੀਂ?
ਇਹ sam ਬਾਈ ਹਬੋਰ ਲਾਈਨ ਚੋਂ ਆ ਇਹ।
ਹੂੰ।
ਹਬੋਰ ਵਾਲਾ ਪਹਿਲਾਂ ਤਾਂ ਵੱਡਾ ਘੋੜਾ ਹੁੰਦਾ ਸੀ ਸਭ ਤੋਂ ਪਹਿਲਾਂ ਬਿੱਲਿਆਂ ਕੋਲੇ।
ਠੀਕ ਹੈ ਬਾਈ।
ਉਦੋਂ ਬਾਅਦ ਦੋ ਨੰਬਰ ਵਾਲਾ ਘੋੜਾ ਸੀ ਸੋਨਾਲੀਕਾ, ਜੋ ਬਾਈ ਰੈਂਪਲ ਕੋਲੇ ਰਿਹਾ ਸੀ ਪਿੰਡ ਰੋਡੇ, ਉਹਨਾਂ ਨੇ ਗਾਂਹ ਸੇਲ ਕਰਤਾ ਸੀ ਅੱਗੇ।
ਹੂੰ। ਠੀਕ ਹੈ ਬਾਈ। ਹੂੰ।
ਅਤੇ ਸੋਨਾਲੀਕਾ ਦਾ ਬੱਚਾ ਸੁਲਤਾਨ ਆਦਿ ਸੇਖੋਂ ਕੋਲੇ ਪਿੰਡ ਗੋਬਿੰਦ ਗੋਬਿੰਦਗੜ੍ਹ ਮਲੋਟ ਦੇ ਨੇੜੇ, ਉਹਨਾਂ ਕੋਲੇ ਸੁਲਤਾਨ ਘੋੜਾ, ਉਹਦਾ ਬੱਚਾ ਜੀ ਇਹ।
ਹਾਂਜੀ ਬਾਈ, ਹਾਂਜੀ ਬਾਈ। ਠੀਕ ਹੈ ਬਾਈ, ਹਾਲੇ ਵੀ ਹੈਗਾ ਘੋੜਾ ਹਨਾ?
ਹਬੋਰ, ਹਾਂਜੀ ਹਜੇ ਵੀ ਹੈਗਾ। ਮਤਲਬ ਹਬੋਰ ਲਾਈਨ ਚੋਂ ਵੱਡੇ ਘੋੜਿਆਂ ਦੇ ਸਭ ਤੋਂ ਮੇਰੇ ਹਿਸਾਬ ਨਾਲ ਵੱਡਾ ਘੋੜਾ ਉਹ ਸੁਲਤਾਨ ਹੀ ਹੋਣਾ ਹੋਣਾ ਇਸ ਵਕਤ, ਸ਼ਾਇਦ ਮੇਰੇ ਹਿਸਾਬ ਨਾਲ ਪੱਕਾ ਉਹੀ ਹੋਊਗਾ, ਉਨੀ ਉਮਰ ਦਾ ਨਹੀਂ ਹੋਣਾ ਕੋਈ।
ਹੂੰ। ਠੀਕ ਹੈ ਬਾਈ, ਠੀਕ ਹੈ ਜੀ।
ਹਾਂਜੀ।
ਸੋ ਇਹਦੀ ਮਾਂ ਬਾਈ?
ਮਾਂ ਇਹਦੀ ਜਿਹੜਾ ਜੱਗਾ ਮਹੰਤਾ ਜੀ ਕੋਟ ਭਾਈ, ਉਹਨਾਂ ਦੇ ਡੇਰੇ ਦੇ ਵਿੱਚ ਘੋੜਾ ਹੁੰਦਾ ਸੀ, ਵੱਡਾ ਘੋੜਾ, ਮਾਂ ਉਹਦੀ ਹੈ ਨੁਕਰੀ ਜੀ।
ਹਾਂਜੀ ਬਾਈ। ਹਾਂਜੀ ਬਾਈ। ਠੀਕ ਹੈ ਬਾਈ।
ਹਾਂ, ਇਹਦਾ ਜਨਮ ਇਹਦਾ ਹੋਇਆ ਦੋਦੇ ਕੌਣੀ।
ਠੀਕ ਹੈ ਬਾਈ।
ਹਾਂਜੀ, ਉੱਥੋਂ ਲਿਆ।
ਇਹ ਬਾਈ ਹੁਣ ਕਿੰਨੇ ਚਿਰ ਦਾ ਹੋ ਗਿਆ?
ਇਹ ਚਾਰ ਸਾਲ ਦਾ ਹੋ ਗਿਆ ਜੀ ਇਹ।
ਚਾਰ ਸਾਲ ਦਾ ਹੋ ਗਿਆ।
ਹਾਂਜੀ ਹਾਂਜੀ।
ਇਹਦੀ ਹਾਈਟ ਵੀਰੇ ਤੇਜ ਕਿੰਨੀ ਆ?
ਇਹਦੀ ਪੈਂਹਠ ਇੰਚ ਹੈ ਜੀ।
ਪੈਂਹਠ ਇੰਚ ਬਾਈ।
ਹਾਂਜੀ।
ਸੋ ਇਹਦੇ ਤਾਂ ਕਾਫੀ ਰਿਜ਼ਲਟ ਆ ਚੁੱਕੇ ਹੋਣੇ ਆ ਬਾਈ।
ਹਾਂ, ਰਿਜ਼ਲਟ ਵੀ ਚੰਗੇ ਆ ਗਏ, ਸ਼ੋਆਂ 'ਤੇ ਵੀ ਲਾਇਆ ਸੀ, ਚੰਗੇ ਨੰਬਰ ਲਏ ਸ਼ੋਆਂ 'ਚੋਂ ਵੀ ਇਹਨੇ।
ਹੂੰ। ਠੀਕ ਹੈ ਬਾਈ।
ਬੱਚਿਆਂ ਦੀ ਤਾਂ ਬਹੁਤ ਕਮੀ ਕੱਢਤੀ, ਮਨ ਖੁਸ਼ ਆ ਇਹਦੇ ਰਿਜ਼ਲਟ ਤੋਂ, ਜਮਾਂ ਬਾਗੋ ਬਾਗ ਆ ਸੀ ਜਮਾਂ।
ਹੂੰ। ਚੰਬੀਆਂ ਚੁੰਬੀਆਂ ਘੋੜੀਆਂ ਤੇ ਵੀ ਚੰਗਾ ਸਵੇ।
ਸਾਰੀਆਂ ਤੇ ਜਮਾਂ ਆਪਦੀ ਫੋਟੋ ਕਾਪੀ ਦਿੰਦਾ ਜੀ, ਬਿਲਕੁਲ ਜਮਾਂ।
ਹੂੰ, ਮੇਰਾ ਖਿਆਲ ਆ ਜ਼ਿਆਦਾ ਘੋੜੀਆਂ ਇਹ ਤੋਂ ਵੀ ਜਿਵੇਂ ਚੰਬੀਆਂ ਮਿਲੀਆਂ, ਰਿਜ਼ਲਟ ਤਕਰੀਬਨ ਸਾਰੀਆਂ ਘੋੜੀਆਂ ਤੇ ਚੰਗੇ ਦਿੱਤੇ।
ਹਾਂਜੀ ਹਾਂਜੀ। ਨਹੀਂ ਨਹੀਂ, ਚੰਗੇ ਆਏ ਰਿਜ਼ਲਟ ਜੀ, ਪੂਰੇ ਚੰਗੇ।
ਹੂੰ। ਠੀਕ ਹੈ ਬਾਈ।
ਹਾਂਜੀ।
ਸੋ ਜ਼ਿਆਦਾ ਵਛੇਰੀਆਂ ਦਿੱਤੀਆਂ, ਵਛੇਰੇ ਜਾਂ ਰਲਮੀ ਆਇਆ ਬਾਈ ਬਾਈ?
ਨਹੀਂ, ਮਿਕਸ ਜੇ ਆਏ ਆ ਜੀ, ਰਲਵੀਂ ਆ, ਬੱਚੇ ਵੀ ਆਏ ਆ, ਬੱਚੀਆਂ ਵੀ ਆਈਆਂ, ਆਏ ਸਾਰੇ ਚੰਗੇ ਹੀ ਆ।
ਅੱਛਾ। ਠੀਕ ਹੈ, ਠੀਕ ਹੈ ਬਾਈ।
ਹਾਂਜੀ।
ਬੱਚੇ ਗਾਂਹ ਵੀ ਫਿਰ ਭਰਾ ਇਹਦੇ ਤਿਆਰ ਕਰੀ ਜਾਂਦੇ ਆ, ਤੁਸੀਂ ਦੇਖੇ ਹੋਣੇ।
ਹਾਂ, ਬੱਚੇ ਆਪਾਂ ਹੁਣ ਮਾਘੀ 'ਤੇ ਵੀ ਹੁਣ ਤਿੰਨ ਵਛੇਰੀਆਂ ਲਈਆਂ sam ਦੀਆਂ, ਅਤੇ ਇੱਕ ਦੋ ਬੱਚੇ ਵੀ ਚੰਗੇ ਖੜ੍ਹੇ ਆ ਨਿਗਾਹ 'ਚ, ਅਤੇ ਉਹਨਾਂ ਦੇ ਮਨ ਹੈਗਾ, ਜਦੋਂ ਉਹਨਾਂ ਨੇ ਮਾਲਕਾਂ ਨੇ ਕਹਿ ਤਾ ਵੀ ਸੇਲ ਕਰਨੇ ਆ ਅਤੇ ਲਵਾਂਗੇ ਜ਼ਰੂਰ।
ਹਾਂਜੀ ਬਾਈ। ਹੂੰ। ਠੀਕ ਹੈ ਬਾਈ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਇਹਦੀ ਫੀਸ ਫਿਰ ਬਾਈ ਤੇਜ ਕਿੰਨੀ ਰੱਖਤੀ?
ਇੱਕੀ ਹਜ਼ਾਰ ਰੁਪਈਆ ਫੀਸ ਇਹਦੀ ਹੈ ਜੀ, ਦੋਨਾਂ ਦੀ ਸੇਮ ਫੀਸ ਹੈ ਜੀ।
ਦੋਨਾਂ ਦੀ ਫੀਸ ਸੇਮ ਹੀ ਰੱਖੀ।
ਹਾਂਜੀ।
ਠੀਕ ਹੈ ਬਾਈ।
ਇਹਦੀ ਛੱਲੇ ਦੀ ਸਟੱਡ ਸਰਵਿਸ ਇੱਥੇ ਥਾਂਦੇ ਵਾਲੇ ਚੱਲੂਗੀ ਅਤੇ ਇਹਦੀ sam ਦੀ ਉੱਥੇ ਆਪਣੇ ਵਾਂਦਰੀ ਚੱਲੂਗੀ।
ਹਾਂਜੀ ਬਾਈ। ਠੀਕ ਹੈ ਬਾਈ।
ਹਾਂਜੀ।
ਆਪਣੇ ਵਾਲਾ ਪਿੰਡ ਆ ਬਾਈ ਜਿਹੜਾ ਬਾਂਦਰ, ਇਹ ਆਪਣਾ ਮੋਗੇ ਤੋਂ ਕਿੰਨਾ ਪੈ ਜਾਂਦਾ?
ਇਹ ਮੋਗੇ ਦਾ ਲਾਸਟ ਪਿੰਡ ਆ ਗਿਆ ਜੀ, ਸਾਡੇ ਨਾਲ ਫਰੀਦਕੋਟ ਸ਼ੁਰੂ ਹੋ ਗਿਆ, ਨਾਲੇ ਬਠਿੰਡਾ ਸ਼ੁਰੂ ਹੋ ਗਿਆ।
ਤੇ ਉਦੋਂ ਅੱਗੇ ਫਰੀਦਕੋਟ ਚੱਲ ਪੈਂਦਾ। ਹੂੰ, ਨੇੜੇ ਤੁਹਾਨੂੰ ਪੈਂਦਾ ਮੇਰਾ ਖਿਆਲ ਆ ਭਗਤਾ
ਇਹ ਨੇੜੇ ਸਨ ਭਗਤਾ ਵੀ ਪੈ ਜਾਂਦਾ, ਬਾਜਾਖਾਨਾ ਵੀ ਪੈ ਜਾਂਦਾ, ਬਰਗਾੜੀ ਵੀ, ਸਮਾਲਸਰ ਵੀ, ਇਹ ਸੈਂਟਰ 'ਚ ਆ ਗਿਆ ਪਿੰਡ।
ਬਾਜਾਖਾਨਾ ਵੀ ਨੇੜੇ ਆ। ਹੂੰ। ਠੀਕ ਹੈ ਬਾਈ। ਤੁਸੀਂ ਵੀ ਫਿਰ ਉਸ ਹਿਸਾਬ ਨਾਲ ਪੂਰੇ ਏਰੀਏ ਦੇ ਟਿਕਾਣੇ ਤੇ ਹੀ ਬੈਠੇ ਹੋ ਬਾਈ, ਚਾਰੇ ਪਾਸੇ ਤੁਹਾਨੂੰ ਵੀ ਰੋਡ ਰਾਡ ਪੂਰੇ ਪਿੰਡ ਨੂੰ ਖੁੱਲੇ ਵੱਡੇ ਆਉਂਦੇ ਆ ਹਨਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ। ਹਾਂਜੀ ਹਾਂਜੀ, ਚਾਰ ਸਪੇਰੋਂ ਆਉਂਦੇ ਆ ਜੀ। ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਵੀਰੇ। ਤੇ ਤੇਜ ਵੀਰੇ ਇੱਕ ਮੰਨ ਲਓ ਹੋਰ ਜਿਵੇਂ ਤੁਸੀਂ ਬੱਚੇ, ਆਪਾਂ ਤੁਹਾਡੇ ਘਰੇ ਵੀ ਇੱਕ ਦਿਨ ਗੇੜਾ ਮੇਰਾ ਵੱਜਿਆ ਸੀਗਾ, ਬੱਚੇ ਹੋਰ ਵੀ ਤੁਸੀਂ ਦੋ ਤਿੰਨ ਤਿਆਰ ਕਰ ਰਹੇ ਹੋ ਘਰੇ, ਤੇ ਬਾਈ ਫਿਰ ਐਂ ਇੱਕ ਤਾਂ ਮੈਨੇਜਮੈਂਟ ਦਾ ਦੇਖੀਏ ਜਾਂ ਸਿਸਟਮ ਜੋ ਵੀ ਤਿਆਰ ਕਰਨ ਅੱਗੇ ਵੀ ਤੁਸੀਂ ਦੇਖੋ, ਘੋੜੇ ਤਿਆਰ ਕੀਤੇ ਆ, ਅੱਗੇ ਗਾਂਹ ਤਿਆਰ ਹੋ ਕੇ ਉਦੋਂ ਬਾਅਦ ਕੋਈ ਦਿੱਤਾ ਵੀ ਜਾਂਦਾ ਜਾਨਵਰ ਹਨਾ, ਤੇ ਇਹਨਾਂ ਦੇ ਵਿੱਚੋਂ ਤੁਹਾਡਾ ਕੋਈ ਮਾੜਾ ਮੋਟਾ ਵਿਚਾਰ ਕਈ ਵਾਰ ਹੈਗਾ ਕੋਈ ਇੱਕ ਅੱਧੇ ਘੋੜੇ ਨੂੰ ਦੇਣ ਦਾ ਦੋਨਾਂ 'ਚ?
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ। ਹਾਂਜੀ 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 ਹਾਂਜੀ। ਹਾਂਜੀ, ਪਹਿਲਾਂ ਤਾਂ ਹੈ ਨਹੀਂ ਸੀ, ਹੁਣ ਮਨ ਬਣਿਆ ਵਾ ਹੁਣ, ਕਿਉਂਕਿ ਦੋ ਬੱਚੇ ਅਸੀਂ ਮਗਰ ਤਿਆਰ ਕਰੀ ਜਾਂਦੇ ਹਾਂ, ਚੰਗੇ ਤਿਆਰ ਹੋਈ ਜਾਂਦੇ ਆ ਉਹ।
ਹਾਂਜੀ ਬਾਈ। ਹੂੰ।
ਅਤੇ ਇਹਨਾਂ ਸੱਲੇ ਅਤੇ ਸੈਮ ਦੇ ਵਿੱਚੋਂ ਇੱਕ ਦੇ ਦਾਂਗੇ ਦੋਨਾਂ ਚੋਂ, ਕਿਸੇ ਦਾ ਵੀ ਅਣਜਲ ਹੋਇਆ ਤਾਂ, ਅਤੇ ਇੱਕ ਦੋਨਾਂ ਚੋਂ ਦੇ ਦਾਂਗੇ ਅਸੀਂ।
ਠੀਕ ਹੈ ਬਾਈ। ਠੀਕ ਹੈ। ਮੰਨ ਲਓ ਜੇ ਕਿਸੇ ਸ਼ੌਂਕੀ ਭਰਾ ਨੂੰ ਕੋਈ ਸੋਹਣੀ ਗੱਲਬਾਤ ਬਣਦੀ ਲੱਗੀ ਬਾਈ ਹਨਾ, ਕਿਸੇ ਦੇ ਦਿਲ ਲੱਗਦਾ ਘੋੜਾ ਤਾਂ ਆ ਕੇ ਦੇਖ ਕੇ ਤੁਹਾਡੇ ਨਾਲ ਗੱਲਬਾਤ ਇੱਕ ਘੋੜੇ ਬਾਰੇ ਕਿਸੇ ਬਾਰੇ ਵੀ ਕਰ ਸਕਦੇ।
ਹਾਂਜੀ। ਹਾਂਜੀ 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 ਕਰ ਸਕਦਾ ਜੀ।
ਠੀਕ ਠੀਕ ਹੈ ਜੀ ਬਾਈ।
ਹਾਂਜੀ।
ਇੱਕ ਤਾਂ ਵੀਰੇ ਤੁਸੀਂ ਤੇਜ ਆਪਣੇ ਵਾਲਾ ਕੰਟੈਕਟ ਨੰਬਰ ਸ਼ੇਅਰ ਕਰ ਦਿਓ, ਆਪਾਂ ਵੀਡੀਓ ਦੇ ਵਿੱਚ ਲਾ ਦਿਆਂਗੇ।
ਹਾਂਜੀ, ਮੇਰਾ ਨੰਬਰ ਅਠਾਨਵੇਂ ਸੱਤ ਸੌ ਪੱਚੀ ਚੁਰਾਨਵੇਂ ਛੇ ਸੌ ਅਠੱਤਰ।
ਹਾਂਜੀ, ਠੀਕ ਹੈ ਬਾਈ।
ਹਾਂਜੀ।
ਤੇ ਬਾਈ ਏਕਮ ਵਾਲਾ ਨੰਬਰ ਵੀ, ਏਕਮ ਵੀਰੇ ਤੁਹਾਡੇ ਵਾਲਾ ਨੰਬਰ ਦੇ ਦਿਓ।
ਮੇਰਾ ਨੰਬਰ ਹੈ ਜੀ ਸੱਤਰ ਅੱਠ ਸਤੱਤਰ ਤੇਰ੍ਹਾਂ ਅੱਠ ਸੌ ਛਿਆਲੀ ਹੈ ਜੀ।
ਠੀਕ ਹੈ ਬਾਈ।
ਹਾਂਜੀ।
ਠੀਕ ਹੈ ਜੀ। ਸੋ ਏਕਮ ਵੀਰੇ, ਇੱਕ ਤੁਸੀਂ ਇਹ ਦੇਖੋ ਵੀ ਉਮਰ ਦੇ ਹਿਸਾਬ ਨਾਲ ਤੁਹਾਨੂੰ ਵੀ ਇੱਕ ਮੈਂ ਤੁਹਾਨੂੰ ਵਧਾਈ ਦੇਣਾ ਚਾਹੁੰਦਾ ਵੀ ਇੰਨਾ ਸੋਹਣਾ ਵਛੇਰਾ ਤੁਸੀਂ ਤਿਆਰ ਕੀਤਾ, ਪਰਮਾਤਮਾ ਨੇ ਮਿਹਰ ਕੀਤੀ ਹੈ ਬਾਈ ਹਨਾ। ਤੇ ਅੱਗੇ ਵਛੇਰੇ ਨੂੰ ਲੈ ਕੇ ਜਾਂ ਬਰੀਡਿੰਗ ਦੇ ਹਿਸਾਬ ਨਾਲ ਦੇਖੀਏ, ਜਿਵੇਂ ਫਾਰਮ ਦੇ ਉੱਤੇ ਵੀ ਤੁਸੀਂ ਘੋੜੀਆਂ ਚੰਗੀਆਂ ਰੱਖੀਆਂ, ਕੀ ਬਾਈ ਵਿਚਾਰ ਬਣਿਆ ਹੋਇਆ ਤੁਹਾਡਾ ਵੀ ਇਸ ਲਾਈਨ ਦੇ ਵਿੱਚ ਅੱਗੇ ਕਿਵੇਂ ਤੁਰਨਾ ਤੁਸੀਂ?
ਹਾਂਜੀ ਹਾਂਜੀ। ਹਾਂਜੀ। ਬਾ ਵੀਰੇ, ਪਰਮਾਤਮਾ ਮਿਹਰ ਕਰੇ, ਆਪਾਂ ਇਸ ਲਾਈਨ 'ਚ ਹੀ ਰਹਿਣਾ ਗਾ ਮਤਲਬ ਕਿ।
ਠੀਕ ਹੈ ਬਾਈ।
ਹਾਂਜੀ।
ਖੇਤੀ ਦੇ ਨਾਲ ਨਾਲ ਬਾਈ ਤੁਹਾਨੂੰ ਇਸ ਕੰਮ ਦਾ ਬਹੁਤ ਸ਼ੌਂਕ ਆ ਬਾਈ।
ਹਾਂਜੀ ਹਾਂਜੀ, ਸ਼ੌਂਕ ਤਾਂ ਪਹਿਲਾਂ ਤੋਂ ਸੀਗਾ ਜੀ, ਕਿਉਂਕਿ ਨਾ ਡੈਡੀ ਨੇ ਪਹਿਲਾਂ ਘੋੜੀ ਰੱਖੀ ਹੁੰਦੀ ਸੀਗੀ।
ਹਾਂਜੀ ਬਾਈ।
ਉਦੋਂ ਮੈਂ ਛੋਟਾ ਹੁੰਦਾ ਸੀਗਾ, ਸ਼ੌਂਕ ਤਾਂ ਉਦੋਂ ਤੋਂ ਹੀ ਸੀਗਾ।
ਹੂੰ।
ਮੁੜ ਕੇ ਮੰਡੀਆਂ 'ਤੇ ਮਾਮਾ ਜੀ ਕੋਲ ਜਾ ਵੜਦੇ ਹੁੰਦੇ ਸੀਗੇ।
ਹਾਂਜੀ ਬਾਈ।
ਉੱਥੋਂ ਤੋਂ ਸ਼ੌਂਕ ਆਪਾਂ ਨੂੰ ਪੂਰਾ ਸੀਗਾ ਵੀ ਆਪਾਂ ਰੱਖਣਾ ਹੀ ਰੱਖਣਾ ਗਾ।
ਹੂੰ।
ਹਾਂਜੀ।
ਠੀਕ ਹੈ ਬਾਈ। ਤੇਜ ਵੀਰੇ, ਇੱਕ ਮੰਨ ਲਓ ਵੀ ਇੱਕ ਥੋੜ੍ਹਾ ਜਿਹਾ ਆਪਾਂ ਭਰਾਵਾਂ ਨੂੰ ਇੱਕ ਹੋਰ ਮੈਸੇਜ ਜ਼ਰੂਰ ਲਾਈਏ।
ਹਾਂਜੀ।
ਜਿਵੇਂ ਅੱਜ ਕੱਲ੍ਹ ਕੀ ਆ, ਥੋੜ੍ਹਾ ਜਿਹਾ ਸ਼ੋਆਂ ਦਾ ਪੰਜਾਬ ਦੇ ਵਿੱਚ ਨੁਕਰਿਆਂ ਨੂੰ ਲੈ ਕੇ ਜੋ ਜੋ ਸਿਸਟਮ ਚੱਲ ਰਿਹਾ ਬਾਈ, ਇਸ ਚੀਜ਼ ਤੋਂ ਦੇਖੋ ਆਪਾਂ ਮੰਨ ਲਓ ਇੱਕ ਮੈਸੇਜ ਛੱਡਣਾ ਚਾਹੁੰਦੇ ਹਾਂ ਭਰਾਵਾਂ ਨੂੰ ਵੀ ਦੇਖੋ ਜਿਹਨੂੰ ਕਿਸੇ ਭਰਾ ਦਾ ਕਿਹੜੇ ਪਾਸੇ ਜਾਣ ਦਾ ਸ਼ੌਂਕ ਆ, ਚਾਹੇ ਨੁਕਰਾ ਚਾਹੇ ਮਾਰਵਾੜੀ ਬਾਈ, ਜਿੱਧਰ ਦਿਲਚਸਪੀ ਉਸ ਪਾਸੇ ਜਾਵੇ।
ਹਾਂਜੀ ਹਾਂਜੀ। ਹਾਂਜੀ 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 ਹਾਂਜੀ।
ਪਰ ਓਵਰਆਲ ਤੁਸੀਂ ਸ਼ੋਆਂ ਨੂੰ ਲੈ ਕੇ ਕੀ ਮੈਸੇਜ ਦੇਣਾ ਚਾਹੁੰਦੇ ਹੋ ਬਾਈ ਭਰਾਵਾਂ ਨੂੰ?
ਸ਼ੋਅ ਤਾਂ ਵੀਰੇ ਚਲ ਮਾਰਵਾੜੀ ਦੇ ਹੋਈ ਜਾਂਦੇ, ਉਹ ਵੀ ਚੰਗਾ, ਉਹ ਵੀ ਆਪਣੇ ਹੀ ਆ ਘੋੜੇ, ਕੋਈ ਓਪਰੇ ਨਹੀਂ।
ਹਾਂਜੀ ਬਾਈ।
ਪਰ ਮੈਂ ਇਹ ਮੈਸੇਜ ਦੇਣਾ ਚਾਹੁੰਦਾ ਵੀ ਨੁਕਰਿਆਂ ਵਾਲੇ ਇਹ ਕੰਮ 'ਚੋਂ ਬਹੁਤ ਪਿੱਛੇ ਆ।
ਹੂੰ।
ਵੀ ਜੇ ਮਾਰਵਾੜੀ ਦੇ ਨਾਲ ਮੈਚ ਕਰਕੇ ਨਹੀਂ ਸ਼ੋਅ ਹੁੰਦਾ, ਅਤੇ ਨੁਕਰੇ ਵਾਲੇ ਭਰਾਵਾਂ ਨੂੰ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਆਪਾਂ ਨੂੰ ਇਕੱਠੇ ਹੋ ਕੇ ਇਕੱਲੇ ਨੁਕਰੇ ਦਾ ਸ਼ੋਅ ਵੀ ਕਰਵਾਉਣਾ ਚਾਹੀਦਾ।
ਹਾਂਜੀ ਬਾਈ। ਹਾਂਜੀ ਬਾਈ।
ਭਲਾ ਇਹ ਨਹੀਂ ਵੀ ਦੋ ਤਿੰਨ ਸ਼ੋਅ ਕਰਵਾਉਣੇ ਆ, ਇੱਕ ਸ਼ੋਅ ਹੀ ਹੋ ਜੇ।
ਪੰਜਾਬ ਲੈਵਲ ਤੇ ਇੱਕ ਸ਼ੋਅ ਹੀ ਚੰਗਾ ਕਰਵਾ।
ਹਾਂਜੀ, ਪੰਜਾਬ ਲੈਵਲ 'ਤੇ ਇੱਕ ਸ਼ੋਅ, ਜਿਵੇਂ ਚੰਗੇ ਪ੍ਰਾਈਜ਼ ਉਹਨਾਂ ਨੂੰ ਦਿੱਤੇ ਜਾਂਦੇ ਆ, ਜਿਵੇਂ ਟਰੈਕਟਰ ਰੱਖਿਆ ਅੰਕਲ ਨੇ ਮੋਗੇ, ਬੁਲਟ ਰੱਖੇ ਆ।
ਹਾਂਜੀ ਬਾਈ। ਹਾਂਜੀ ਬਾਈ।
ਆਪਾਂ ਵੀ ਇਕੱਠੇ ਹੋ ਕੇ ਨੁਕਰੇ ਵਾਲਿਆਂ ਨੂੰ ਹੱਲਾ ਮਾਰਨਾ ਚਾਹੀਦਾ ਵੀ ਸਾਰੇ ਭਰਾ ਇਕੱਠੇ ਹੋ ਕੇ ਵੀ ਆਪਾਂ ਵੀ ਚੰਗੇ ਪ੍ਰਾਈਜ਼ ਰੱਖੀਏ ਅਤੇ ਫੇਰ ਹੀ ਨੁਕਰਿਆਂ ਦੀ ਬੱਲੇ ਬੱਲੇ ਆ।
ਹੂੰ। ਹਾਂਜੀ, ਬਿਲਕੁਲ ਬਾਈ।
ਹਾਂਜੀ ਹਾਂਜੀ।
ਚਲੋ ਜਿਵੇਂ ਮੰਨ ਲਓ ਇਹ ਆਪਣੀ ਬਾਈ ਹੋਮ ਬਰੀਡ ਆਪਾਂ ਕਹਿ ਸਕਦੇ ਹਾਂ ਹਨਾ, ਪੰਜਾਬ ਦੀ ਆਪਣੀ ਆਪ ਦੀ, ਸੋ ਇਸ ਨੂੰ ਆਪਾਂ ਵਿਸਾਰ ਨਹੀਂ ਸਕਦੇ ਬਾਈ, ਆਪਣੀ ਪਛਾਣ ਇਹਦੇ ਨਾਲ ਆ ਹਨਾ।
ਹਾਂਜੀ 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 ਹਾਂਜੀ। ਹਾਂਜੀ, ਬਿਲਕੁਲ ਜੀ, ਬਿਲਕੁਲ।
ਜਿਵੇਂ ਮੰਨ ਲਓ ਮਾਰਵਾੜੀ ਵਾਲੇ ਭਰਾ, ਉਹ ਦੇਖੋ ਉਹ ਇਹ ਚੀਜ਼ ਦੇ ਵਿੱਚ ਆਪਦਾ ਫਖਰ ਮਹਿਸੂਸ ਕਰਦੇ ਆ ਵੀ ਸਾਡੀ ਆਪਦੀ ਮਾਰਵਾੜ ਦੀ ਬਰੀਡ ਆ ਇਹ, ਤਾਂ ਆਪਾਂ ਨੂੰ ਵੀ ਇਹ ਚੀਜ਼ ਦਾ ਮਾਣ ਹੋਣਾ ਚਾਹੀਦਾ ਤੇ ਆਪਾਂ ਨੂੰ ਮਾਰਵਾੜੀ ਦੇ ਨਾਲ ਨਾਲ ਇਹਨੂੰ ਵੀ ਨਾਲ ਅੱਗੇ ਲੈ ਕੇ ਤੁਰੀਏ ਹਨਾ।
ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ। ਇੱਕ ਨੁਕਰਿਆਂ ਦਾ ਨਾ ਇਸੇ ਕਰਕੇ ਥੋੜ੍ਹਾ ਜਿਹਾ ਸ਼ੋਅ ਦੇ ਵਿੱਚ ਮਤਲਬ ਵੀ ਚੱਕਰ ਪੈਂਦਾ ਗਾ। ਮੈਂ ਅੱਡੋ ਅੱਡੀ ਦਿਮਾਗ ਆ ਮੇਰਾ, ਤਾਂ ਇਹ ਸੋਚਣਾ ਹੈ ਵੀ ਜਿਹੜਾ ਦੋ ਸਾਲ ਘੋੜਾ ਲਗਾਤਾਰ ਜਿੱਤ ਗਿਆ, ਉਹਨੂੰ ਤੀਜੇ ਸਾਲ ਸ਼ੋਅ ਦੇ ਕਿਸੇ ਦੇ ਵਿੱਚ ਪਾਉਣਾ ਨਹੀਂ ਚਾਹੀਦਾ, ਕਿਉਂਕਿ ਨਵੇਂ ਜਿਹੜੇ ਹੋਰ ਲੋਕ ਬੱਚੇ ਤਿਆਰ ਕਰਦੇ ਆ ਜਾਂ ਨਵਾਂ ਕਿਸਾਨ ਬੱਚਾ ਤਿਆਰ ਕਰਦਾ, ਉਹਨਾਂ ਨੂੰ ਵੀ ਮੌਕਾ ਮਿਲਣਾ ਚਾਹੀਦਾ।
ਹੂੰ ਹੂੰ
ਇਹ ਸ਼ੋਆਂ ਦੇ ਵਿੱਚ ਮੈਂ ਦੇਖਿਆ ਵੀ ਦੋ ਦੋ ਚਾਰ ਘੋੜੇ ਹੁੰਦੇ ਆ, ਹਰੇਕ ਸ਼ੋਆਂ ਦੇ ਵਿੱਚ ਉਹੀ ਤਿੰਨ ਤਿੰਨ ਚਾਰ ਚਾਰ ਸਾਲ ਫਸਟ ਸੈਕਿੰਡ ਨਿਕਲ ਆਉਂਦੇ ਆ।
ਬਿਲਕੁਲ।
ਅਤੇ ਹੋਰ ਕਿਸੇ ਨੂੰ ਵੀ ਘੋੜੇ ਚੱਲ ਚੰਗੇ ਆ, ਚੰਗੇ ਕਰਕੇ ਨੰਬਰਾਂ 'ਚ ਆਏ ਆ, ਪਰ ਉਹਨਾਂ ਨੂੰ ਦੋ ਸਾਲ ਮੌਕਾ ਦੇਣਾ ਚਾਹੀਦਾ ਵੀ ਦੋ ਸਾਲ ਲਗਾਤਾਰ ਜਿਹੜਾ ਫਸਟ ਆ ਗਿਆ ਉਹ ਤੀਜੇ ਸਾਲ ਸ਼ੋਅ ਦੇ ਵਿੱਚ ਪੈਣਾ ਨਹੀਂ ਚਾਹੀਦਾ।
ਹਾਂਜੀ ਬਾਈ।
ਇਹਦੇ ਨਾਲ ਨਾ ਬਹੁਤ ਫਰਕ ਪਊਗਾ, ਨਵੇਂ ਲੋਕ ਬੱਚੇ ਤਿਆਰ ਕਰਨਗੇ।
ਹੂੰ ਇੱਕ ਵੀਰੇ ਦੇਖੋ, ਉੱਥੇ ਲੜਾਈ ਦਾ ਜਾਂ ਕਾਰਨ ਇਹ ਵੀ ਇੱਕ ਬਣ ਜਾਂਦਾ, ਕਿਉਂਕਿ ਜਿਹੜਾ ਘੋੜਾ ਪਹਿਲਾਂ ਜਿੱਤਿਆ ਹੁੰਦਾ ਬਾਈ, ਕਈ ਵਾਰ ਉਹਦੀ ਪਰਫਾਰਮੈਂਸ ਅਗਲੇ ਸਾਲ ਉਨੀ ਨਹੀਂ ਤਕੜੀ ਹੁੰਦੀ ਕਿਸੇ ਸ਼ੋਅ ਦੇ ਵਿੱਚ।
ਹਾਂਜੀ। ਹਾਂਜੀ ਹਾਂਜੀ
ਜਦੋਂ ਘੋੜਾ ਹਾਰ ਜਾਂਦਾ ਬਾਈ, ਫਿਰ ਬੰਦੇ ਤੋਂ ਉਹ ਚੀਜ਼ ਝੱਲੀ ਨਹੀਂ ਜਾਂਦੀ।
ਹਾਂਜੀ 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 ਹਾਂਜੀ
ਉਹਨੂੰ ਇਹ ਲੱਗਦਾ ਵੀ ਘੋੜਾ ਯਾਰ ਮੇਰਾ ਪਹਿਲਾਂ ਚੈਂਪੀਅਨ ਬਣਿਆ ਹੋਇਆ।
ਹਾਂਜੀ ਹਾਂਜੀ ਹਾਂਜੀ
ਜੇ ਉਹ ਇਹ ਚੀਜ਼ ਨਾ ਹੀ ਹੋਊ ਵੀ ਘੋੜਾ ਬਾਅਦ ਚ ਦੁਬਾਰੇ ਪਵੇ ਹੀ ਨਾ, ਨਾਲੇ ਤਾਂ ਉਸ ਚੀਜ਼ ਦੇ ਵਿੱਚ ਉਸ ਘੋੜੇ ਦੀ ਵੈਲਿਊ ਕਦਰ ਵਧੂਗੀ ਬਾਈ।
ਹਾਂਜੀ ਹਾਂਜੀ। ਮੇਰੀ ਮੇਰੀ ਵੀ ਬਾਈ ਬੇਨਤੀ ਇਹੀ ਗੱਲ ਸੀ, ਆਪਣੀ ਗੱਲ ਕਰਨ 'ਚ ਟਿਕਾਣਾ ਤਾਂ ਇੱਕ ਹੀ ਆ ਗਿਆ ਵੀ ਉਹੀ ਮੈਂ ਕਹਿੰਦਾ ਵੀ ਦੋ ਸਾਲ ਦੋ ਸਾਲ ਜਦੋਂ ਲਗਾਤਾਰ ਘੋੜਾ ਕੋਈ ਵੀ ਜਿੱਤਦਾ, ਉਹਨੂੰ ਤੀਜੇ ਸਾਲ ਸ਼ੋਆਂ ਦੇ ਵਿੱਚ ਬਾਈਕਾਟ ਕਰਨਾ ਚਾਹੀਦਾ ਵੀ ਹੁਣ ਤੂੰ ਪਾ ਨਹੀਂ ਸਕਦਾ।
ਹਾਂਜੀ ਬਾਈ। ਹਾਂ, ਵੀ ਲੜਾਈ ਇੱਥੇ ਹੀ ਖਤਮ ਹੋ ਸਕਦੀ ਹੈ। ਹਾਂਜੀ ਬਾਈ। ਹਾਂ,
ਜਦੋਂ ਤੀਜੇ ਸਾਲ ਉਹ ਨਾ ਪਿਆ ਤਾਂ ਲੜਾਈ ਬਣਨੀ ਨਹੀਂ।
ਬਣਨੀ ਨਹੀਂ ਫਿਰ ਨਵਿਆਂ ਚੋਂ ਤਿਆਰ ਹੋ ਕੇ ਆਉਣ।
ਜਦੋਂ ਹੁਣ ਤੀਜੇ ਸਾਲ ਉਹ ਸ਼ੋਅ ਦੇ ਵਿੱਚ ਪਿਆ, ਉਹਦੇ ਟੱਕਰ ਦੇ ਘੋੜੇ ਆਏ, ਹੁਣ ਜੇ ਉਹੀ ਘੋੜੇ ਨੂੰ ਤੀਜੇ ਚੌਥੇ ਨੰਬਰ 'ਤੇ ਕਰਦੇ ਆ, ਉੱਥੇ ਜਾ ਕੇ ਫੇਰ ਰੌਲਾ ਪੈਂਦਾ ਹੈਗਾ।
ਹਾਂਜੀ ਬਾਈ। ਹੂੰ ਕਿਉਂਕਿ ਬਾਈ ਜਦੋਂ ਨਵੀਂ ਉਮਰ ਦਾ ਕੋਈ ਬਸ਼ੇਰਾ ਉੱਠਦਾ, ਉਹਦੀ ਪਰਫਾਰਮੈਂਸ ਇੱਕ ਤਕੜੀ ਹੁੰਦੀ ਆ, ਚੜ੍ਹਦੀ ਉਮਰ ਦਾ ਹੁੰਦਾ, ਇੱਕ ਤਾਂ ਘੋੜੀਆਂ ਘੂੜੀਆਂ ਤੇ ਉਹਨਾਂ ਬਹੁਤਾ ਜ਼ਿਆਦਾ ਨਹੀਂ ਛੱਡਿਆ ਹੁੰਦਾ, ਕਿਉਂਕਿ ਆਪਾਂ ਨੂੰ ਵੀ ਪਤਾ ਬਾਈ ਜਦੋਂ ਘੋੜਾ ਜ਼ਿਆਦਾ ਘੋੜੀਆਂ ਤੇ ਛੱਡਿਆ ਗਿਆ ਤਾਂ ਸ਼ੋਆਂ ਦੇ ਵਿੱਚ ਜਦੋਂ ਉਹਨੂੰ ਆਪਾਂ ਲਿਜਾਵਾਂਗੇ, ਥੋੜ੍ਹਾ ਬਹੁਤਾ ਆਪਦਾ ਅਗਰੈਸ਼ਨ ਦਿਖਾਉਣ 'ਚ ਜਾਂ ਪੁਆਇੰਟ ਲੈਣ ਦੇ ਵਿੱਚ ਫਰਕ ਪਾਊਗਾ ਹੀ ਘੋੜਾ।
ਹਾਂਜੀ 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 ਹਾਂਜੀ। ਹੁਣ ਫਰੀਦਕੋਟ ਸ਼ੋਅ 'ਚ ਹੋਰ ਵੀ ਮੈਂ ਵੇਖਿਆ, ਸਾਰੇ ਇਹੀ ਰੌਲਾ ਪੈਂਦਾ, ਉੱਥੇ ਚੈਂਪੀਅਨ ਘੋੜੇ ਆਏ ਸੀ, ਜਦੋਂ ਚੈਂਪੀਅਨ ਨੂੰ ਚੌਥੇ ਪੰਜਵੇਂ 'ਤੇ ਕਰਦੇ ਉਹ ਰੌਲਾ ਪੈਣਾ ਹੀ ਪੈਣਾ ਗਾ।
ਹਾਂਜੀ ਬਾਈ। ਚੈਂਪੀਅਨਾਂ 'ਚੋਂ ਜਦੋਂ ਚੈਂਪੀਅਨ ਕੱਢਣਾ ਹਨਾ।
ਹਾਂ, ਅਤੇ ਹੁਣ ਜੇ ਉਹੀ ਘੋੜੇ ਤਿੰਨ ਸਾਲ ਜਾਂ ਦੋ ਸਾਲ ਜਿੱਤ ਗਏ ਸੀ, ਉਹਨਾਂ ਨੂੰ ਕਹਿ ਇਹ ਸ਼ੋਆਂ 'ਚ ਕਰਨਾ ਚਾਹੀਦਾ ਆਪਾਂ ਨੂੰ ਵੀ ਦੋ ਸਾਲ ਜਿਹੜਾ ਘੋੜਾ ਜਿੱਤ ਗਿਆ, ਫਸਟ ਆ ਗਿਆ, ਉਹਨੂੰ ਤੀਜੇ ਸਾਲ ਪਾਉਣਾ ਹੀ ਨਹੀਂ ਬਸ, ਅਤੇ ਇਹ ਰੌਲਾ ਖਤਮ ਹੋ ਜਾਊਗਾ।
ਹਾਂ। ਹੂੰ ਹਾਂ, ਇਸ ਚੀਜ਼ ਦੇ ਨਾਲ ਨਾ ਬੜਾ ਬਾਈ ਸੱਤਰ ਅੱਸੀ ਪਰਸੈਂਟ ਆ ਜਿਹੜੇ ਰੌਲੇ ਗੋਲੇ ਸ਼ੋਆਂ ਦੇ ਵਿੱਚ ਖਤਮ ਹੋ ਸਕਦੇ ਹਨਾ।
ਹਾਂਜੀ ਹਾਂਜੀ ਹਾਂਜੀ
ਤੇ ਜੀ ਵੀਰੇ ਇੱਕ ਤੁਸੀਂ ਦੇਖੋ ਜਿਵੇਂ ਦੋਨੇ ਘੋੜੇ ਆ ਆਪਣੇ ਵਾਲੇ, ਇਹਦੇ ਫਿੱਟ ਬਹੁਤ ਪਏ ਆ ਬਾਈ।
ਹਾਂਜੀ
ਜਿਵੇਂ ਆਪਾਂ ਪੁਰਾਣੀਆਂ ਵੀਡੀਓ ਵੀ ਤੁਹਾਡੀਆਂ ਦੇਖਦੇ ਆ, ਤੁਸੀਂ ਸੂਰਜ ਘੋੜੇ ਨੂੰ ਵੀ ਡੋਰ ਤੇ ਤੋਰਿਆ ਬਾਈ, ਹੋਰ ਐ ਸਾਰੇ ਜਾਨਵਰਾਂ ਨੂੰ ਤਕਰੀਬਨ ਐ ਲਾਇਆ ਤੁਸੀਂ ਹਨਾ, ਤੇ ਇਹਨਾਂ ਦੋਵਾਂ ਘੋੜਿਆਂ ਨੂੰ ਵੀ ਤੁਸੀਂ ਤੋਰਦੇ ਹੋ, ਸਵਾਰੀ ਵੀ ਡੇਲੀ ਕਰਾਉਣੇ ਹੋ ਬਾਈ।
ਹਾਂਜੀ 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 ਹਾਂਜੀ।
ਇਹ ਤੁਹਾਨੂੰ ਮੰਨ ਲਓ ਇਹ ਫਿੱਟ ਰੱਖਣ ਦੇ ਮਾਰੇ ਤੁਸੀਂ ਇਹਨਾਂ ਚੀਜ਼ਾਂ ਨੂੰ ਕਰਦੇ ਹੋ, ਜਾਂ ਨਾਲੋਂ ਨਾਲ ਬਾਈ ਤੁਹਾਨੂੰ ਸ਼ੌਂਕ ਵੀ ਹੁੰਦਾ ਵੀ ਆਪਦੇ ਮਨ 'ਚ ਹੁੰਦਾ ਵੀ ਆਪਾਂ ਗੇੜਾ ਦੇਣਾ ਘੋੜੇ ਤੇ ਚੜ੍ਹ ਕੇ?
ਸ਼ੌਂਕ ਵੀ ਹੁੰਦਾ ਜੀ ਇੱਕ ਜਾਨਵਰ ਨਾਲ, ਜਿੰਨਾ ਚਿਰ ਆਪਾਂ ਬਹਿ ਕੇ ਉਹਨੂੰ ਤੋਰਦੇ ਨਾ, ਉਨਾ ਚਿਰ ਉਹਦੇ ਨਾਲ ਪਿਆਰ ਨਹੀਂ ਪੈਂਦਾ ਆਪਣਾ।
ਹੂੰ
ਖੁਰਨੀ 'ਤੇ ਖੜੀ ਨੂੰ ਜਿੰਨਾ ਮਰਜ਼ੀ ਦਾਣਾ ਖਵਾਈ ਚੱਲੋ, ਖਰਖਰੇ ਮਾਰੀ ਚੱਲੋ, ਜਦੋਂ ਆਪਾਂ ਜਾਨਵਰ 'ਤੇ ਬਹਿ ਕੇ ਉਹਨੂੰ ਬਾਹਰ ਲੈ ਕੇ ਜਾਂਦੇ ਹਾਂ, ਆਪਣੀ ਉਹਦੇ ਨਾਲ ਤਾਰ ਮਿਲਦੀ ਹੈ, ਕਿਉਂਕਿ ਜਿੱਧਰ ਨੂੰ ਆਪਾਂ ਨੂੰ ਕਹਿਣਾ ਉਹਨੇ ਜਾਣਾ, ਆਪਸ ਵਿੱਚ ਦਿਮਾਗ ਮਿਲਦਾ ਗਾ।
ਹਾਂਜੀ ਬਾਈ। ਹੂੰ
ਸਵਾਰੀ ਕਰਨੀ ਜ਼ਰੂਰੀ ਹੈ। ਅਤੇ ਬਾਕੀ ਮੇਰੇ ਪਾਪਾ ਜੀ ਨੇ ਬਹੁਤ ਘੋੜੇ ਮਤਲਬ ਸਾਂਭੇ ਆ ਪਹਿਲਾਂ, ਉਹਨਾਂ ਤੋਂ ਪ੍ਰੇਰਨਾ ਮਿਲੀ ਹੈ।
ਠੀਕ ਹੈ ਬਾਈ। ਹਾਂਜੀ ਬਾਈ। ਹੂੰ
ਮੇਰੇ ਡੈਡੀ ਸਰਦਾਰ ਜਗਦੀਪ ਸਿੰਘ ਪ੍ਰਧਾਨ, ਅਤੇ ਉਹਨਾਂ ਨੇ ਪਹਿਲਾਂ ਡੋ ਜਾਨਵਰ ਡੋਰਾਂ 'ਤੇ ਤੋਰਦੇ ਰਹਿੰਦੇ ਸੀ, ਉਹਨਾਂ ਨੂੰ ਦੇਖ ਕੇ ਫਿਰ ਮੈਂ ਸਿੱਖਿਆ ਅਤੇ ਤਾਂ ਕਰਕੇ ਡੋਰਾਂ 'ਤੇ ਬਸ ਉਹ ਸ਼ੌਂਕ ਹੀ ਹੈ ਇੱਕ।
ਹਾਂਜੀ ਬਾਈ। ਹੂੰ ਠੀਕ ਹੈ ਬਾਈ। ਹਾਂ, ਠੀਕ ਹੈ ਬਾਈ।
ਹਾਂਜੀ
ਆ ਤੁਹਾਡੇ ਕਹਿਣ ਦਾ ਮਤਲਬ ਜੇ ਆਪਾਂ ਸ਼ਾਰਟ 'ਚ ਦੇਖ ਲਈਏ ਬਾਈ, ਜੇ ਆਪਾਂ ਸਵਾਰੀ ਡੇਲੀ ਕਰਾਂਗੇ, ਇੱਕ ਤਾਂ ਜਾਨਵਰ ਫਿੱਟ ਰਹਿੰਦਾ, ਬਾਕੀ ਆਪਸ ਵਿੱਚ ਸਵਾਰ ਦੀ ਤੇ ਘੋੜੇ ਦਾ ਤਾਲਮੇਲ, ਬੌਂਡਿੰਗ ਬਣਦੀ ਆ ਬਾਈ, ਹਨਾ?
ਹਾਂਜੀ ਹਾਂਜੀ ਹਾਂਜੀ। ਤਾਲਮੇਲ ਬਣਿਆ ਰਹਿੰਦਾ ਜੀ। ਹਾਂਜੀ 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 ਹਾਂਜੀ।
ਉਧਰ ਉਧਰ ਹੀ ਘੋੜਾ ਹੋਰ ਨੇੜੇ ਸਮ।
ਹੁਣ ਕਈ ਇਹੋ ਜਿਹੇ ਫਾਰਮ ਤਾਂ ਬਹੁਤ ਵੱਡੇ ਵੱਡੇ ਖੋਲ੍ਹੇ ਆ, ਅਤੇ ਪਰ ਉਹਨਾਂ ਨੂੰ ਘੋੜੇ 'ਤੇ ਕਾਠੀ ਨਹੀਂ ਕੱਸਣੀ ਆਉਂਦੀ।
ਹਾਂਜੀ ਬਾਈ।
ਜਿਹੜੇ ਫਾਰਮਾਂ ਦੇ ਮਾਲਕ ਆ, ਬਹਿਣ ਦੀ ਗੱਲ ਤਾਂ ਦੂਰ ਆ, ਜੇ ਉਹਨਾਂ ਨੂੰ ਕਹਿ ਦਈਏ ਨਾ ਵੀ ਘੋੜੇ 'ਤੇ ਵੀ ਆਹ ਕਾਠੀ ਪਈ ਹੈ ਅਤੇ ਤੁਸੀਂ ਪ੍ਰੋਪਰ ਕੱਸ ਦਿਓ, ਉਹ ਨਹੀਂ ਕੱਸਣੀ ਆਉਂਦੀ ਗੀ।
ਬਿਲਕੁਲ ਬਾਈ। ਬਿਲਕੁਲ ਬਾਈ।
ਅਤੇ ਸਵਾਰੀ ਜ਼ਰੂਰ ਕਰਨੀ ਚਾਹੀਦੀ ਹਰੇਕ ਨੂੰ, ਇਹ ਸਵਾਰੀ ਤਾਂ ਮੇਨ ਖੁਰਾਕ ਹੈ ਇਹਨਾਂ ਦੀ।
ਹਾਂਜੀ ਬਾਈ। ਠੀਕ ਹੈ ਜੀ ਬਾਈ।
ਹਾਂਜੀ ਹਾਂਜੀ।
ਠੀਕ ਹੈ ਜੀ। ਸੋ ਬਹੁਤ ਬਹੁਤ ਧੰਨਵਾਦ ਬਾਈ ਤੇਜ, ਸੋ ਜਿਹੜਾ ਭਰਾਵਾਂ ਨਾਲ ਮਿਲੇ, ਇਕੱਠੇ ਹੋਏ, ਹਨਾ।
ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਵੀਰੇ। ਹਾਂਜੀ ਹਾਂਜੀ ਹਾਂਜੀ।
ਸੋ ਦੋਸਤੋ, ਬਾਈ ਤੇਜ ਨੇ ਜਿਵੇਂ ਦੋਨੇ ਘੋੜਿਆਂ ਦੀ ਛੱਲੇ ਤੇ ਸੈਮ ਦੀ ਸਟੱਡ ਸਰਵਿਸ ਬਾਰੇ ਸਾਰੀ ਗੱਲਬਾਤ ਕਲੀਅਰ ਕਰ ਦਿੱਤੀ ਆ। ਦੋਨੇ ਘੋੜਿਆਂ ਦੇ ਬਹੁਤ ਟੌਪ ਦੇ ਰਿਜ਼ਲਟ ਆਏ ਆ। ਉਮਰ ਦੇ ਵਿੱਚ ਹਾਲੇ ਲਵੇ ਹੀ ਆ, ਇਹਨਾਂ ਨੂੰ ਆਪਾਂ ਬਸ਼ੇਰੇ ਕਹਿ ਸਕਦੇ ਆ। ਹਾਈਟ ਵੀ ਬਹੁਤ ਜ਼ਿਆਦਾ ਚੰਗੀ ਆ ਦੋਨੇ ਘੋੜਿਆਂ ਦੀ ਤੇ ਬਲੱਡ ਲਾਈਨ ਦੋਨਾਂ ਘੋੜਿਆਂ ਦੀ ਬਹੁਤ ਜ਼ਿਆਦਾ ਸਟਰੋਂਗ ਆ। ਬਸ ਸਾਰੀ ਗੱਲਬਾਤ ਬਾਈ ਤੇਜ ਨੇ ਕਲੀਅਰ ਕਰਤੀ। ਇੱਕੀ ਹਜ਼ਾਰ ਰੁਪਈਆ ਸਟੱਡ ਸਰਵਿਸ ਦੀ ਦੋਨਾਂ ਘੋੜਿਆਂ ਦੀ ਇੱਕੀ ਇੱਕੀ ਹਜ਼ਾਰ ਰੁਪਈਆ ਫੀਸ ਰੱਖੀ ਗਈ ਆ। ਜਿਹੜੀ ਇਹਦੀ ਸੈਮ ਦੀ ਸਟੱਡ ਸਰਵਿਸ ਆ, ਇਹ ਤੁਹਾਨੂੰ ਬਾਈ ਤੇਜ ਦੇ ਪਿੰਡ ਵਾਂਦਰ ਮਿਲੂਗੀ ਤੇ ਛੱਲੇ ਦੀ ਸਟੱਡ ਫਾਰਮ ਸਰਵਿਸ ਆ ਜਿਹੜੀ ਤੁਹਾਨੂੰ ਇੱਥੇ ਮੁਕਤਸਰ ਦੇ ਨਾਲ ਲੱਗਵਾਂ ਪਿੰਡ ਆ ਥਾਂਦੇ ਵਾਲਾ, ਬਾਈ ਏਕਮ ਦੇ ਫਾਰਮ ਦੇ ਉੱਤੇ ਮਿਲੂ। ਸੋ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ ਨਵੇਂ ਫਾਰਮ ਦੇ ਉੱਤੇ, ਉਦੋਂ ਤੱਕ ਲਈ ਜੁੜੇ ਰਹੋ PENDU ZIMIDAAR ਨਾਲ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ। ਠੀਕ ਆ ਬਾਈ, ਹੋਰ ਤਾਂ ਨਹੀਂ ਸੀ ਕੁਛ?